ਹਾਂਜੀ ਦੋਸਤੋ, ਇੱਕ ਵਾਰੀ ਫੇਰ ਸਵਾਗਤ ਹੈ ਜੀ Malerkotla Live ਤੇ। ਅੱਜ ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਲੋਕਾਂ ਦੀ ਆਵਾਜ਼। ਅੱਜ ਤੱਕ ਆਪਾਂ ਦੇਖਦੇ ਹਾਂ ਜਿਹੜੇ ਆਮ ਲੋਕ ਨੇ ਉਹੀ ਜਿਹੜੇ ਨੇਤਾ ਨੇ ਉਹਨਾਂ ਦੀਆਂ ਗੱਲਾਂ ਸੁਣਦੇ ਨੇ, ਤੇ ਅੱਜ ਜਿਹੜੇ ਆਮ ਲੋਕ ਨੇ ਅਸੀਂ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਕਿ ਉਹ ਨੇਤਾਵਾਂ ਤੱਕ, ਜਿਹੜੇ ਹੁਕਮਰਾਨ ਨੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ। ਤੇ ਅੱਜ ਆਪਾਂ ਦੇਖਦੇ ਹਾਂ ਕਿ ਲੋਕਾਂ ਦੇ ਮੁੱਦੇ ਕੀ ਨੇ ਤੇ ਲੋਕ ਵੋਟ ਕਿਹਨੂੰ ਪਾਉਣਗੇ। ਤੇ ਕੁਝ ਬੰਦੇ ਹੈਗੇ ਨੇ ਉਰੇ ਅ, ਸੱਤ ਸੌ ਛਿਆਸੀ ਚੌਂਕ, ਜਿਹੜਾ ਕਿ ਮਲੇਰਕੋਟਲੇ ਦੀ ਇਹ ਲਾ ਲਓ ਵੀ ਰਾਜਧਾਨੀ ਹੈ ਹਨਾ। ਜਿਹੜੀ ਮਲੇਰਕੋਟਲਾ ਦੀ ਸਿਆਸਤ ਹੈ ਉਹ ਚਾਹ ਦੀਆਂ ਦੁਕਾਨਾਂ ਤੇ ਚੌਂਕਾਂ ਤੋਂ ਚੱਲਦੀ ਹੈ। ਉਸੇ ਤਰ੍ਹਾਂ ਦਾ ਇੱਕ ਚੌਂਕ ਆਪਾਂ ਜਿਹੜਾ ਸੱਤ ਸੌ ਅੱਸੀ ਚੌਂਕ, ਬਹੁਤ ਪੁਰਾਣਾ ਚੌਂਕ ਹੈ ਜੀ। ਕੁਝ ਬੰਦੇ ਸਾਡੇ ਨਾਲ ਜੁੜੇ ਨੇ, ਉਹਨਾਂ ਤੋਂ ਜਾਣਦੇ ਆ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੁਹੰਮਦ ਅਕਬਰ।
ਮੁਹੰਮਦ ਅਕਬਰ ਨਾਮ ਹੈ। ਤੇ ਬਾਈ ਇਸ ਵਾਰੀ ਜਿਹੜੀਆਂ ਵੋਟਾਂ ਪੈਣੀਆਂ ਨੇ, ਕਿਹਨੂੰ ਪਾਉਂਗੇ ਵੋਟ?
ਸਾਡੇ ਤਾਂ ਜੀ ਦੇਖੋ ਕਾਂਗਰਸ ਨੂੰ ਵੋਟ ਪਾਉਣੇ ਆਪਾਂ ਤਾਂ, ਆਪਣੇ ਖਹਿਰਾ ਸਾਹਿਬ ਨੂੰ ਪਾਵਾਂਗੇ ਵੋਟ।
ਅਹ ਮਤਲਬ ਖਾਸ ਕਾਰਨ ਖਹਿਰਾ ਸਾਹਿਬ ਨੂੰ ਵੋਟ ਪਾਉਣ ਦਾ?
ਇਹ ਆਪਣੇ ਜਿਹੜੇ ਹੈ ਦੇਖੋ ਬਹੁਤ ਵਧੀਆ ਬੰਦੇ ਨੇ, ਗੁੱਡ ਬੰਦੇ ਨੇ। ਅਸੀਂ ਪਹਿਲੀ ਘੜੀ ਤੋਂ ਕਾਂਗਰਸੀ ਹਾਂ ਪੱਕੇ।
ਮਤਲਬ ਕਾਂਗਰਸੀਆਂ ਤੇ ਬਾਈ ਕਹਿੰਦੇ ਕਾਂਗਰਸ ਨੂੰ ਵੋਟ ਪਾਵਾਂਗੇ। ਲਓ ਜੀ, ਕਾਂਗਰਸ ਦੀ ਇੱਕ ਵੋਟ ਹੋ ਗਈ। ਤੇ ਹੋਰ ਵੀ ਹੈਗੇ ਨੇ ਬਾਈ ਉਰੇ। ਤੇ ਬਾਈ ਆਪਾਂ ਕਿਹਨੂੰ ਪਾ ਰਹੇ ਹਾਂ ਵੋਟ?
कांग्रेस में कांग्रेस
ਕਾਂਗਰਸ ਨੂੰ ਪਾਓਗੇ। ਕੋਈ ਖਾਸ ਕਾਰਨ ਕਾਂਗਰਸ ਨੂੰ ਪਾਉਣ ਦਾ?
कांग्रेस या बीजेपी में महंगे बड़ा बहुत हो गया, इसमें आम आदमी सब होने लग गया। बेचारा रेहड़ी वाले क्या कम, कमाए क्या खाए, बहुत महंगे बहुत।
ਅੱਛਾ, ਕਿਆ ਕਮਾਈ ਕਿਆ ਕਮਾਈ।
हाँ,
ਜਿਵੇਂ ਆਮ ਆਦਮੀ ਪਾਰਟੀ ਨੇ ਬਾਈ ਛੇ ਸੌ ਯੂਨਿਟ ਮਾਫ ਕੀਤੀ ਆ, ਉਹਦਾ ਕੋਈ ਫਾਇਦਾ ਨਹੀਂ ਹੋਇਆ?
इसमें क्या उन्हें फिर फ्री करने से क्या मतलब होता है जी? रेट हर माल का रेट कम हो, ये हो तो चलो काम काज होना चाहिए, सब कुछ होना चाहिए।
ਮਤਲਬ ਕੰਮਕਾਰ ਹੋਵੇ ਤਾਂ ਬਿੱਲ ਭਰਿਆ ਜਾ ਸਕਦਾ, ਜੇ ਕੰਮਕਾਰ ਹੀ ਨਹੀਂ ਹੈਗਾ ਹਨਾ। ਕਿਆ ਬਾਤ ਹੈ, ਬਾਈ ਨੇ ਵਧੀਆ ਗੱਲ ਕਹੀ ਹੈ। ਤੇ ਅਹ, ਹੋਰ ਬੰਦਿਆਂ ਨੂੰ ਜਾਣਦੇ ਬਾਈ, thank you. ਹੋਰ ਵੀ ਕੁਝ ਬੰਦੇ ਹੈਗੇ ਨੇ ਜਿਨ੍ਹਾਂ ਤੋਂ ਆਪਾਂ ਜਾਣਦੇ ਆ। ਹਾਂਜੀ ਵੀਰੇ, ਕੀ ਹਾਲ ਨੇ?
ਵਧੀਆ ਬਾਈ ਜੀ।
ਤੇ ਇਸ ਵਾਰੀ ਫਿਰ ਵੋਟ ਕਿਹਨੂੰ ਪਾ ਰਹੇ ਹੋ?
ਨਹੀਂ, ਇਹ ਆਪਣੇ ਹਿਸਾਬ ਨਾਲ ਤਾਂ ਕਾਂਗਰਸ ਦੀ ਸਰਕਾਰ ਹੋਣਾ ਚਾਹੀਦਾ। ਜਿਹੜੇ ਮਹਿੰਗਾਈ ਹੋ ਰਹੇ ਨੇ, ਮਹਿੰਗਾਈ ਨੂੰ ਘਟਾਉਣਾ ਚਾਹੀਦਾ।
ਤੇ ਤੁਹਾਡੀ ਵੋਟ ਲੋਕ ਸਭਾ ਹਲਕੇ ਮਲੇ- ਅਹ, ਸੰਗਰੂਰ ਦੇ ਵਿੱਚ ਹੀ ਹੈ?
ਜੀ ਜੀ, ਇਸ ਵਾਰ ਤਾਂ ਮਾਲੇਰਕੋਟਲੇ ਬਣ ਗਿਆ ਜ਼ਿਲ੍ਹਾ ਜੀ, ਪਹਿਲੇ ਜ਼ਿਲ੍ਹਾ ਸੀਗਾ ਸੰਗਰੂਰ ਦਾ ਜੀ।
ਓਕੇ, ਨਹੀਂ ਨਹੀਂ, ਤੁਸੀਂ ਫਿਰ ਹੁਣ ਵੋਟ ਕਾਂਗਰਸ ਨੂੰ ਪਾ ਰਹੇ ਹੋ ਜਾਂ ਕਿਸੇ ਹੋਰ ਪਾਰਟੀ ਨੂੰ ਪਾ ਰਹੇ ਹੋ?
ਕਾਂਗਰਸ ਨੂੰ ਪਾ ਰਹੇ ਫਿਲਹਾਲ ਬਾਈ।
ਨਹੀਂ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਸਹੂਲਤਾਂ ਦਿੱਤੀਆਂ ਨੇ ਆਮ ਲੋਕਾਂ ਨੂੰ, ਬਿਜਲੀ ਦੇ ਬਿੱਲ ਮਾਫ ਕੀਤੇ ਨੇ, ਹੈਲਥ ਸਹੂਲਤਾਂ ਦਿੱਤੀਆਂ ਨੇ, ਇਹ ਦੇਖਦੇ ਹੋਏ ਫਿਰ ਫਿਰ ਵੀ ਕਾਂਗਰਸ ਨੂੰ ਪਾ ਰਹੇ ਹੋ ਵੋਟ?
ਸਰ, ਇਹ ਇਹ ਚੀਜ਼ ਤਾਂ ਕਰੇ ਨੇ ਤਾਂ ਮੰਨਦੇ ਆ ਕਿ ਬਿਜਲੀ ਦੇ ਬਿੱਲ ਮਾਫ ਕਰੇ ਨੇ, ਪਰ ਮਹਿੰਗਾਈ ਉਸ ਤੋਂ ਵੀ ਜ਼ਿਆਦਾ ਮਹਿੰਗਾਈ ਵੱਧ ਗਈ।
ਮਤਲਬ ਆਮ ਲੋਕਾਂ ਨੂੰ ਕੋਈ ਰਾਹਤ ਨਹੀਂ ਮਿਲੀ ਇਹਨਾਂ ਦੇ ਨਾਲ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਸੀ ਬਦਲਾਅ।
ਸਾਡੇ ਸਾਡੇ ਵਰਗੇ ਸਾਡੇ ਵਰਗੇ ਰੇਹੜੀ ਵਾਲੇ ਬੰਦੇ ਹੋ ਗਏ, ਮਜ਼ਦੂਰ ਬੰਦੇ ਹੋ ਗਏ, ਮਜ਼ਦੂਰੀ ਕਰਕੇ ਸਵਾ ਲੋ ਬਹੁਤ ਮਹਿੰਗਾਈ ਹੈ, ਸੌ ਡੇਢ ਸੌ ਰੁਪਏ ਵੀ ਕਮਾਣੇ ਪਾਉਂਦੇ ਬਈ।
ਮਤਲਬ ਕਾਂਗਰਸ ਆ ਕੇ ਮਹਿੰਗਾਈ ਘੱਟ ਕਰ ਦੂਗੀ, ਤੁਹਾਨੂੰ ਲੱਗਦਾ ਹੈ?
ਮੈਨੂੰ ਲੱਗ ਰਿਹਾ ਹੀ ਕਰ ਦੂਗਾ ਜੀ, ਪਿੱਛੇ ਵੀ ਮੌਕਾ ਦਿੱਤਾ ਸੀਗਾ, ਪਿੱਛੇ ਤਾਂ ਬੜਾ ਮੋਟਾ ਕੰਮ ਕਰਕੇ ਗਏ ਨੇ ਜੀ।
ਓਕੇ, ਤੇ ਹੋਰ ਬਾਈ ਬੰਦੇ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤੇ ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਮੁਹੰਮਦ ਅਕਬਰ।
ਮੁਹੰਮਦ, ਕਿਹਨੂੰ ਵੋਟ ਪਾ ਰਹੇ ਹੋ ਬਾਈ ਇਸ ਵਾਰੀ?
ਇਸ ਟਾਈਮ ਜਿਹਨੂੰ ਦਿਲ ਕਰੇ ਵੋਟ ਪਾਓ।
ਕਿਹਨੂੰ ਦਿਲ ਕਰੇ ਵੋਟ ਪਾਊਗਾ। ਠੀਕ ਆ, ਬਾਈ ਨੇ ਹਾਲੇ ਤੱਕ ਡਿਸਾਈਡ ਨਹੀਂ ਕੀਤਾ। ਤੇ ਹੋਰ ਬੰਦਿਆਂ ਤੋਂ ਗੱਲ ਕਰਦੇ ਆ ਜਿਹੜੇ ਆਪਣੇ ਮਲੇਰਕੋਟਲਾ ਦੇ ਹੁਣ ਹੈਗੇ ਨੇ। ਆਜੋ ਜੀ, ਅੱਗੇ ਚੱਲਦੇ ਆ। ਤੇ ਜਿਵੇਂ ਤੁਹਾਨੂੰ ਪਤਾ ਹੈ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਮਲੇਰਕੋਟਲੇ ਦੇ ਵਿੱਚ ਜਿਹੜਾ ਸੱਤ ਸੌ ਅੱਸੀ ਚੌਂਕ ਦੇ ਵਿੱਚ ਮੇਲੇ ਵਾਲੇ ਵੀ ਆ ਰਹੇ ਨੇ, ਤੇ ਆਪਾਂ ਉਹੀ ਬੰਦਿਆਂ ਨੂੰ ਫੜਾਂਗੇ ਜਿਹੜੇ ਆਪਣੇ ਲੋਕ ਸਭਾ ਹਲਕੇ ਦੇ ਨਾਲ ਜੁੜੇ ਹੋਏ ਨੇ। ਤੇ ਹੋਰ ਜਿਹੜੇ ਹੈਗੇ ਨੇ ਦੁਕਾਨਦਾਰ, ਉਹਨਾਂ ਤੋਂ ਵੀ ਜਾਣਦੇ ਆ ਕਿ ਉਹਨਾਂ ਦਾ ਕੰਮ ਕਾਰ ਕਿਵੇਂ ਦਾ ਹੋਇਆ। ਬਾਈ ਦੇਖਿਓ, ਹਾਂਜੀ ਬਾਈ, ਥੋੜੇ ਦੋ ਮਿੰਟ ਲੈ ਸਕਦੇ ਆ?
ਜ਼ਰੂਰ ਜੀ।
ਲੋਕ ਸਭਾ ਦੀਆਂ ਵੋਟਾਂ ਉੱਤੇ ਸਰਵੇ ਕਰ ਰਹੇ ਆ, ਇਸ ਵਾਰੀ ਤੁਹਾਡੀ ਵੋਟ ਕਿੱਧਰ ਜਾ ਰਹੀ ਹੈ?
ਕਾਂਗਰਸ।
ਕਾਂਗਰਸ। ਕਾਂਗਰਸ ਨੂੰ ਵੋਟ ਪਾਉਣ ਦਾ ਕੋਈ ਖਾਸ ਕਾਰਨ?
ਖਾਸ ਕਰ ਮਹਿੰਗਾਈ ਬਹੁਤ ਕਰਤੀ ਮੋਦੀ ਨੇ।
ਠੀਕ ਹੈ ਜੀ।
ਜਿਹੜੀ ਚਾਲੀ ਰੁਪਏ ਦੀ ਝਾੜੂ ਦੀ ਸੌ ਦੀ ਕਰਤੀ।
ਅੱਛਾ ਜੀ।
ਹਾਂਜੀ, ਬਾਕੀ ਸਾਰਾ ਕੁਛ
ਮਤਲਬ ਰੇਟਾਂ ਤੋਂ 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 ਵਧੀਆ ਤਾਂ ਰੇਟਾਂ ਦੇ ਬਾਰੇ ਕਿਸੇ ਨੂੰ ਪਤਾ ਨਹੀਂ ਹੋ ਸਕਦਾ ਨਾ।
ਸਮਝ ਲਓ ਜੀ, ਜਿਹੜੀ ਇੱਕ ਰੁਪਏ ਚੀਜ਼ ਦੀ ਤਿੰਨ ਰੁਪਏ ਦੀ ਹੋ ਗਈ।
ਤਿੱਗਣੀ ਮਹਿੰਗਾਈ ਵੱਧ ਗਈ ਤੁਹਾਡੇ ਹਿਸਾਬ ਨਾਲ।
ਤਿੱਗਣੀ ਵੱਧ ਗਈ ਮਹਿੰਗਾਈ, ਕਮਾਈ ਸਾਡੀ ਘਟ ਗਈ।
ਤੇ ਜਿਵੇਂ ਆਮ ਆਦਮੀ ਪਾਰਟੀ ਹੈਗੀ ਆ, ਉਹ ਕਹਿੰਦੇ ਨੇ ਵੀ ਅਸੀਂ ਬਿਜਲੀ ਸਸਤੀ ਕਰਤੀ, ਅਹ ਬਿਜਲੀ ਫ੍ਰੀ ਕਰਤੀ, ਹੋਰ ਸਹੂਲਤਾਂ ਦਿੱਤੀਆਂ ਨੇ। ਆਮ ਆਦਮੀ ਪਾਰਟੀ ਬਾਰੇ ਕੀ ਵਿਚਾਰ ਹੈ?
ਉਹਨਾਂ ਸਾਡੇ ਮੂਹਰੇ ਟੋਆ ਸੀ, ਡੇਢ ਸਾਲ ਹੋ ਗਏ ਟੋਏ ਨੂੰ, ਹੁਣ ਬੜੀ ਮੁਸ਼ਕਲ ਆਪ ਬੰਦ ਕਰਾਇਆ, ਡੇਢ ਸਾਲ ਬਾਅਦ ਆਪ ਕਰਿਆ।
ਮਤਲਬ ਆਪ ਕਰਨਾ ਪਿਆ।
ਆਪ ਕਰਨਾ ਪਿਆ।
ਮਤਲਬ ਤੁਹਾਨੂੰ ਆਮ ਆਦਮੀ ਪਾਰਟੀ ਨਾਲ ਜਿਵੇਂ ਕਹਿੰਦੇ ਸੀ ਬਦਲਾਅ ਆਊਗਾ, ਕੋਈ ਆਇਆ?
ਬਿਲਕੁਲ ਨੁਕਸਾਨ ਹੋਇਆ।
ਨੁਕਸਾਨ ਹੋਇਆ। ਤੇ ਇਸ ਵਾਰੀ ਫਿਰ ਕਾਂਗਰਸ ਨੂੰ।
ਨੁਕਸਾਨ ਇਸ ਵਾਰ ਕਾਂਗਰਸ।
ਠੀਕ ਹੈ ਜੀ, ਧੰਨਵਾਦ ਜੀ। ਤੇ ਦੇਖ ਸਕਦੇ ਹੋ ਤੁਸੀਂ ਵੀ ਲੋਕਾਂ ਦਾ ਜਿਹੜਾ ਰੁਝਾਨ ਹੈ ਹਨਾ, ਤੇ ਲੋਕ ਜਿਵੇਂ ਕਹਿੰਦੇ ਆਪਾਂ ਵੀ ਐਂਟੀ ਇਨਕੰਬੈਂਸੀ ਆ ਜਿਹੜੀ ਸਰਕਾਰ ਇਸ ਸਮੇਂ ਹੈਗੀ ਆ ਉਹਦੇ ਖਿਲਾਫ, ਤੇ ਲੋਕਾਂ ਦਾ ਜ਼ਿਆਦਾ ਰੁਝਾਨ ਜਿਹੜਾ ਹੈਗਾ ਉਰੋਂ ਕਾਂਗਰਸ ਵੱਲ ਦੇਖਣ ਨੂੰ ਮਿਲ ਰਿਹਾ। ਤੇ ਹੋਰ ਕੁਝ ਲੋਕਾਂ ਤੋਂ ਆਪਾਂ ਜਾਣਦੇ ਆ ਵੀ ਕੀ ਸੋਚ ਆ ਉਹਨਾਂ ਦੀ ਇਸ ਸਮੇਂ। ਤੇ ਆ ਬਾਰਬਰ ਸ਼ਾਪ ਹੈ ਤੇ ਬਾਈ ਜੁੜੇ ਨੇ। ਬਾਈ, ਦੋ ਮਿੰਟ ਲੈ ਸਕਦੇ ਹੋ ਤੁਹਾਡੇ? ਤੇ ਬਾਈ, ਅਸੀਂ ਸਰਵੇ ਕਰ ਰਹੇ ਹਾਂ ਜਿਹੜੇ ਅਹ, ਮਤਲਬ ਇਸ ਸਮੇਂ ਵੋਟਾਂ ਪੈਣੀਆਂ ਨੇ ਇੱਕ ਤਰੀਕ ਨੂੰ, ਤੇ ਤੁਹਾਡੀ ਕੀ ਸੋਚ ਆ, ਕਿਹਨੂੰ ਵੋਟ ਪਾਉਣੀ ਆ?
ਸੁਖਪਾਲ ਖਹਿਰਾ ਜੀ।
ਸੁਖਪਾਲ ਖਹਿਰਾ ਜੀ। ਬਾਈ ਤਾਂ ਪਹਿਲਾਂ ਹੀ ਸੋਚੀ ਬੈਠੇ ਨੇ, ਕੋਈ ਖਾਸ ਕਾਰਨ ਬਾਈ?
ਵੀ ਰਾਹੁਲ ਗਾਂਧੀ ਵਧੀਆ ਬੰਦਾ ਜੀ।
ਅੱਛਾ ਜੀ, ਮਤਲਬ ਤੁਸੀਂ ਚਾਹੁੰਦੇ ਹੋ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਚੇਂਜ ਹੋਵੇ। ਤੇ ਜਿਵੇਂ ਬਾਕੀ ਹੋਰ ਕੈਂਡੀਡੇਟ ਨੇ ਸਿਮਰਨਜੀਤ ਸਿੰਘ ਮਾਨ ਜਿਹੜੇ ਆਪਾਂ ਮੌਜੂਦਾ ਐਮਪੀ ਸੀਗੇ ਜਾਂ ਆਮ ਆਦਮੀ ਪਾਰਟੀ, ਉਹਨਾਂ ਬਾਰੇ ਕੀ ਵਿਚਾਰ?
ਜੀ ਉਹ ਵੀ ਠੀਕ ਨੇ ਜੀ ਆਪਣੀ ਜਗ੍ਹਾ, ਲੇਕਿਨ ਰਾਹੁਲ ਗਾਂਧੀ ਜੀ ਵਧੀਆ ਬੰਦਾ।
ਅੱਛਾ ਜੀ। ਪਰ ਤੁਸੀਂ ਕੇਂਦਰ ਦੀ ਜਿਹੜੀ ਅਹ, ਮਤਲਬ ਉਹਨੂੰ ਦੇਖਦੇ ਹੋ, ਰਾਜਨੀਤੀ ਨੂੰ ਦੇਖਦੇ ਹੋਏ ਤੁਹਾਡੀ ਵੋਟ ਕਾਂਗਰਸ ਨੂੰ ਪਾਓ।
ਕਾਂਗਰਸ ਨੂੰ ਜਾਊ ਜੀ ਹੱਥ ਬੰਨੇ।
ਠੀਕ ਹੈ ਜੀ। ਤੇ ਹੋਰ ਵੀ ਉਰੇ ਹੈਗੇ ਨੇ ਜਿਹੜੇ ਬੰਦੇ, ਤੇ ਬਾਈ ਦੋ ਮਿੰਟ ਲੈ ਲਈਏ ਤੁਹਾਡੇ? ਆ ਜਾਓ, ਇੱਧਰ ਦੀ ਆ ਜਾਓ। ਬਾਈ, ਕੀ ਨਾਮ ਹੈ ਆਪਣਾ?
ਦਿਲਸ਼ਾਦ ਜੀ।
ਦਿਲਸ਼ਾਦ ਨਾਮ ਹੈ ਬਾਈ ਦਾ। ਉਰੇ ਕਟਿੰਗ ਕਰਾ ਰਹੇ ਆ ਤੇ ਉਹਨਾਂ ਨੂੰ ਜਾਣ ਲਿਆ। ਬਾਈ, ਵੋਟ ਕਿਹਨੂੰ ਪਾਉਣੀ ਹੈ ਇਸ ਵਾਰੀ?
ਕਾਂਗਰਸ ਨੂੰ।
ਕਾਂਗਰਸ ਨੂੰ ਵੋਟ ਪਾਉਣੀ ਹੈ। ਕੀ ਕਾਰਨ ਹੈ ਬਾਈ ਕਾਂਗਰਸ ਨੂੰ ਵੋਟ ਪਾਉਣ ਦਾ?
ਕਾਂਗ- ਸਰਕਾਰ ਵਧੀਆ ਕਾਂਗਰਸ ਦੀ।
ਅੱਛਾ ਜੀ, ਮ- ਮਤਲਬ ਕੀ ਵਧੀਆ ਕੀਤਾ ਲੋਕਾਂ ਨੂੰ ਦੱਸ ਸਕਦੇ ਹੋ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਇੱਦਾਂ ਵਧੀਆ ਕੰਮ ਕਰਦੇ ਨੇ ਕਾਂਗਰਸ ਦੇ। ਹੁਣ ਝਾੜੂ ਵਾਲੇ ਨੇ ਕੋਈ ਕੀਤਾ, ਕੁਛ ਨਹੀਂ ਕੀਤਾ ਉਰੇ Malerkotla 'ਚ।
ਠੀਕ ਹੈ ਜੀ, ਮਤਲਬ ਤੁਹਾਡੀ ਵੋਟ ਪੱਕੀ ਜਿਹੜੀ ਹੈਗੀ ਆ ਕਾਂਗਰਸ ਨੂੰ ਵੋਟ ਆ।
ਕਾਂਗਰਸ ਨੂੰ ਪੱਕੀ।
ਲਓ ਜੀ, ਤੇ ਜੇ ਆਪਾਂ ਦੇਖੀਏ ਸ਼ਹਿਰ ਦਾ ਰੁਝਾਨ ਜਿਹੜਾ ਹੈਗਾ ਤੇ ਕਾਂਗਰਸ ਵੱਲ ਨੂੰ ਥੋੜਾ ਜਿਹਾ ਜ਼ਿਆਦਾ ਹੈ ਸੱਤ ਸੌ ਅੱਸੀ ਚੌਂਕ ਤੇ। ਤੇ ਬਾਕੀ ਆਪਾਂ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਆ, ਜਾਓ। ਤੇ ਹੁਣ ਆਪਾਂ ਕੁਝ ਹੋਰ ਬੰਦਿਆਂ ਤੋਂ ਜਾਣਦੇ ਆ। ਤੇ ਬਾਈ, ਕੀ ਨਾਮ ਹੈ ਆਪਣਾ?
ਮੁਹੰਮਦ ਫਾਰੂਕ।
ਫਾਰੂਕ ਬਾਈ, ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ, ਤੇ ਕਿਹਨੂੰ ਪਾਉਣੀ ਹੈ ਸੋਰੀ ਵੋਟ?
ਵੋਟ ਪਾਉਣੀ ਨਹੀਂ ਵੀਰੇ।
ਵੋਟ ਪਾਉਣੀ ਨਹੀਂ, ਮਤਲਬ ਕਾਰਨ ਨਾ ਪਾਉਣ ਦਾ?
ਕਿਹੜਾ ਖੜੂ ਲੈਣਾ ਹੈ ਧੁੱਪਾਂ।
ਪਾਉਣ ਦੀ। ਚਲੋ ਬਾਈ ਕਹਿੰਦੇ ਵੋਟ ਨਹੀਂ ਪਾਉਣੀ। ਤੇ ਕੁਝ ਹੋਰ ਬੰਦੇ ਨੇ, ਉਹਨਾਂ ਤੋਂ ਜਾਣਦੇ ਆਪਾਂ ਦੁਕਾਨ ਦੇ ਅੰਦਰ। ਤੇ ਬਾਈ ਜੀ, ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਪੈਣੀਆਂ ਨੇ, ਤੇ ਕਿਹਨੂੰ ਵੋਟ ਪਾਉਣੀ ਹੈ ਇਸ ਵਾਰੀ?
ਇਸ ਵਾਰ ਝਾੜੂ ਦਾ ਇਰਾਦਾ ਜੀ।
ਝਾੜੂ ਦਾ। ਖਾ- ਕੋਈ ਖਾਸ ਕਾਰਨ ਬਾਈ ਝਾੜੂ ਨੂੰ ਵੋਟ ਪਾਉਣ ਦਾ?
ਖਾਸ ਕਰ ਆਏ ਆ ਨਾ ਜੀ, ਇਹਦੇ ਸਮਝੋ ਬਹੁਤ ਫਾਇਦੇ, ਝਾੜੂ ਕੰਮ ਝਾੜੂ ਕੰਮ ਬਹੁਤ ਕਰਾ ਰਹੇ ਨੇ ਝਾੜੂ ਵਾਲੇ।
ਤੇ ਜਿਵੇਂ ਅਸੀਂ ਲੋਕਾਂ ਨਾਲ ਗੱਲ ਕੀਤੀ, ਬਹੁਤ ਸਾਰੇ ਕਹਿੰਦੇ ਨੇ ਵੀ ਕੰਮ ਨਹੀਂ ਕਰ ਰਹੇ। ਕੋਈ ਇਹੋ ਜਿਹੇ ਦੋ ਚਾਰ ਕੰਮ ਗਿਣਾ ਸਕਦੇ ਹੋ ਜਿਹੜੇ ਝਾੜੂ ਵਾਲਿਆਂ ਨੇ ਕੀਤੇ ਨੇ?
ਨਹੀਂ, ਹੁਣ ਆਏ ਇੰਨਾ ਧਿਆਨ ਚ ਨਹੀਂ।
ਮਤਲਬ ਕੰਮ ਕੀਤੇ ਨੇ ਤੇ ਬਾਈ ਕਹਿੰਦੇ ਝਾੜੂ ਨੂੰ ਵੋਟ ਪਾਉਂਗੇ।
ਫਾਇਦੇ ਬਹੁਤ ਕਰਦੇ ਨੇ ਜੀ, ਬਿਜਲੀ ਬਿਜਲੀ ਮਾਫ ਕਰਤੀ, ਕਿੰਨਾ ਫਾਇਦਾ ਹੋ ਰਿਹਾ ਜੀ।
ਬਿਜਲੀ ਮਾਫ ਕਰਤੀ, ਮਤਲਬ ਬਿਜਲੀ ਮਾਫ ਕਰਕੇ ਬਾਈ ਹੋਣੀ ਕਹਿੰਦੇ ਵੀ ਝਾੜੂ ਨੂੰ ਵੋਟ ਪਾਉਣੀ ਆ। ਤੇ ਹੋਰ ਕੁਝ ਆਪਾਂ ਬੰਦਿਆਂ ਨਾਲ ਗੱਲ ਕਰਦੇ ਆ ਇੱਧਰ। ਅਸੀਂ Malerkotla Live ਤੋਂ ਆਏ ਆ ਤੇ ਅਸੀਂ ਨਾ ਜਿਹੜੀਆਂ ਆਪਣੀਆਂ ਵੋਟਾਂ ਪੈਣੀਆਂ ਨੇ ਇੱਕ ਜੂਨ ਨੂੰ, ਉਹਦੇ ਬਾਰੇ ਜਿਹੜਾ ਸਰਵੇ ਕਰ ਰਹੇ ਆ, ਤੇ ਤੁਹਾਡਾ ਕੀ ਕਹਿਣਾ, ਕੀ ਰੁਝਾਨ, ਕਿਹਨੂੰ ਵੋਟ ਪਾਓਗੇ?
ਬਸ ਸਾਡਾ ਕਹਿਣਾ ਇਹੀ ਹੈ ਵੀ ਅਸੀਂ ਕਾਂਗਰਸ ਨੂੰ ਵੋਟ ਦੇਣੀ।
ਕਾਂਗਰਸ ਨੂੰ ਵੋਟ ਪਾਓਗੇ।
ਜੀ ਸਰ।
ਤੇ ਖਾਸ ਕਾਰਨ ਬਾਈ ਕਾਂਗਰਸ ਨੂੰ ਵੋਟ ਪਾਉਣ ਦਾ?
ਹਾਂਜੀ, ਕਾਂਗਰਸ ਸਾਡੇ ਲਈ ਫਾਇਦੇ ਲਈ ਹੈ ਜੀ ਕਾਂਗਰਸ।
ਖਾਸ ਕਾਰਨ ਕਾਂਗਰਸ ਫੈਮਿਲੀ ਹੈ। ਜਿਵੇਂ ਝਾੜੂ ਵਾਲੇ ਕਹਿ ਰਹੇ ਨੇ ਵੀ ਉਹਨਾਂ ਨੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ ਜਾਂ ਮੋਦੀ ਸਰਕਾਰ ਕਹਿ ਰਹੀ ਆ ਨਾ, ਤੇ ਜਾਂ ਸਿਮਰਨਜੀਤ ਸਿੰਘ ਮਾਨ ਮੌਜੂਦਾ ਐਮਪੀ ਨੇ, ਇਹਨਾਂ ਬਾਰੇ ਕੀ ਵਿਚਾਰ ਹੈ?
ਸਿਮਰਨਜੀਤ ਸਿੰਘ ਮਾਨ ਆਪਣੇ ਟਾਈਮ ਸਹੀ ਰਹੇ ਨੇ ਜੀ, ਉਹ ਵੀ ਉਹਨਾਂ ਨੇ ਵੀ ਕੰਮ ਵਧੀਆ ਕਰ ਰਹੇ ਨੇ, ਪਰ ਅੱਜ ਕੱਲ੍ਹ ਦੇ ਮਾਹੌਲ ਨੂੰ ਦੇਖਦੇ ਹੋਏ ਸਾਡੇ ਲਈ ਕਾਂਗਰਸ ਸਹੀ ਹੈ ਜੀ।
ਠੀਕ ਹੈ ਜੀ, ਕਾਂਗਰਸ ਨੂੰ ਵੋਟ ਦਵਾਂਗੇ। ਲਓ ਜੀ, ਇੱਕ ਹੋਰ ਜਿਹੜਾ ਬੰਦਾ ਬਾਈ, ਬਹੁਤ ਬਹੁਤ thank you ਤੁਹਾਡਾ। ਤੇ ਹੋਰ ਬਾਈ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰੇ, ਕੀ ਕਾਂਗਰਸ ਨੂੰ ਵੋਟ ਦੇਣ ਦਾ ਖਾਸ ਕਾਰਨ ਵੀਰੇ?
ਹਾਂਜੀ ਹਾਂ, ਕਾਂਗਰਸ ਬ੍ਰਦਰ, ਕਾਂਗਰਸ ਜੀ। ਕਾਂਗਰਸ ਵਧੀਆ ਵਧੀਆ ਪਾਰਟੀ ਆ ਯਾਰ, ਮਤਲਬ ਵੀ ਲੋਕਾਂ ਦੀ ਭਲਾਈ ਦੇ ਵਿੱਚ, ਗਰੀਬਾਂ ਦੇ ਹਿੱਤ ਦੇ ਵਿੱਚ ਆ ਉਹ ਕਾਂਗਰਸ ਪਾਰਟੀ। ਨਹੀਂ ਤੇ ਝਾੜੂ ਵੀ ਠੀਕ ਆ, ਹੁਣ ਚੱਲ ਰਿਹਾ ਬਸ, ਮਤਲਬ ਕੱਟੜ ਕਾਂਗਰਸੀ ਆ ਯਾਰ ਅਸੀਂ। ਨਹੀਂ।
ਓਕੇ। ਲੋਕ ਸਭਾ ਵੋਟਾਂ ਨੇ, ਉਹਦੇ ਬਾਰੇ ਸਰਵੇ ਕਰ ਰਹੇ ਹਾਂ ਅਸੀਂ, ਤੇ ਵੋਟ ਕਿਹਨੂੰ ਪਾਉਣੀ ਹੈ? ਕਾਂਗਰਸ ਨੂੰ ਵੋਟ ਪਾਉਣੀ ਹੈ। ਵੀ ਕੁਝ ਹੋਰ ਲੋਕਾਂ ਤੋਂ ਜਾਣਦੇ ਹਾਂ। ਤੇ ਬਾਈ ਜੀ, ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਪੈਣੀਆਂ ਨੇ, ਤੇ ਤੁਹਾਡਾ ਕੀ ਰੁਝਾਨ ਆ, ਕਿੱਧਰ ਵੋਟ ਕਿੱਧਰ ਪਾਉਣੀ ਹੈ ਇਸ ਵਾਰੀ?
ਅਜੇ ਕੋਈ ਫੈਸਲਾ ਨਹੀਂ ਕਰਿਆ ਜੀ।
ਹਜੇ ਕੋਈ ਫੈਸਲਾ ਨਹੀਂ, ਮਤਲਬ ਸੋਚ ਕੇ ਪਾ ਪਾਓਗੇ। ਠੀਕ ਹੈ ਜੀ, ਧੰਨਵਾਦ। ਤੁਹਾਡਾ ਹੈਗਾ ਵਿਚਾਰ, ਕਿਹਨੂੰ ਵੋਟ ਪਾਉਣੀ? ਕਾਂਗਰਸ ਨੂੰ। ਜੀ ਕੀ ਹਾਲ ਨੇ?
ਹਾਂ, ਠੀਕ ਹੈ ਜੀ, ਬਹੁਤ ਵਧੀਆ।
ਕੀ ਨਾਮ ਹੈ ਜੀ ਆਪਣਾ?
ਦਿਲਬਰ ਹਸਨ ਜੀ।
ਦਿਲਬਰ। ਤੇ ਇਸ ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਇਸ ਵਾਰੀ ਵੋਟਾਂ ਪੈਣੀਆਂ ਨੇ, ਤੇ ਕਿਹਨੂੰ ਵੋਟ ਪਾ ਰਹੇ ਹੋ ਇਸ ਵਾਰੀ?
ਇਸ ਵਾਰੀ ਅਸੀਂ ਖੈਰੇ ਨੂੰ ਪਾ ਰਹੇ ਹਾਂ।
ਖੈਰੇ ਨੂੰ ਪਾ ਰਹੇ ਹੋ। ਕੋਈ ਖਾਸ ਕਾਰਨ ਖੈਰੇ ਨੂੰ ਵੋਟ ਪਾਉਣ ਦਾ?
ਬਸ ਹੁਣ ਉਸ ਤੋਂ ਇਲਾਵਾ ਹੁਣ ਪਤਾ ਹੀ ਹੈ।
ਮਤਲਬ ਬਾਕੀ ਸਾਰੇ ਜਿਹੜੇ ਹੈਗੇ ਨੇ ਦੇਖ ਲਏ, ਤੇ ਹੁਣ ਖੈਰੇ ਨੂੰ ਵੋਟ।
ਹਾਂ, ਨਵਾਂ।
ਠੀਕ ਹੈ ਜੀ, ਤੇ thank you ਵੀਰੇ ਤੁਹਾਡੇ ਟਾਈਮ ਦੇ ਲਈ। ਤੇ ਆਪ ਇੱਕ ਤਰੀਕ ਨੂੰ ਉਹਦੇ ਵਿੱਚ ਕਿਹਨੂੰ ਵੋਟ ਪਾ ਰਹੇ ਹੋ?
ਅਸੀਂ ਕਾਂਗਰਸ ਨੂੰ ਵੋਟ ਪਾ
ਕਾਂਗਰਸ ਨੂੰ ਪਾ ਰਹੇ ਹੋ। ਕਾਂਗਰਸ ਨੂੰ ਪਾਉਣ ਦਾ ਕੋਈ ਖਾਸ ਕਾਰਨ?
ਮਤ ਅੱਗੇ ਵੀ ਕਾਂਗਰਸ ਨੂੰ ਪਾਉਣੇ, ਐਤਕੀ ਵੀ ਕਾਂਗਰਸ ਨੂੰ ਪਾਉਣੇ।
ਕਾਂਗਰਸ ਨੂੰ ਵੋਟ ਪਾਓਗੇ। ਠੀਕ ਹੈ ਬਾਈ, thank you ਜੀ। ਤੇ ਹੋਰ ਬੰਦੇ ਤੋਂ ਜਾਣਦੇ ਆ, ਤੇ ਇੱਧਰ ਵੀ ਹੈਗੇ ਨੇ ਕੁਝ ਬੰਦੇ, ਇਹਨਾਂ ਤੋਂ ਜਾਣਦੇ ਆ। ਤੇ ਹਾਂਜੀ ਵੀਰੇ, ਅਸੀਂ ਨਾ ਵੀਰੇ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਪੈਣੀਆਂ ਨੇ, ਤੇ ਵੀ ਕਿਹਨੂੰ ਵੋਟ ਪਾਉਣੀ ਆ। ਤੇ ਕੀ ਨਾਮ ਆ ਆਪਣਾ, ਪਹਿਲਾਂ ਤਾਂ ਇਹ ਦੱਸ ਦਿਓ।
ਮੈਂ ਰੋਜ਼ ਅਹਿਮਦ ਹੈ ਮੇਰਾ ਨਾਮ। ਕਾਂਗਰਸ ਨੂੰ ਵੋਟ ਪਾਵਾਂਗੇ।
ਕਾਂਗਰਸ ਨੂੰ ਵੋਟ ਪਾਉਣੀ। ਕੋਈ ਖਾਸ ਕਾਰਨ ਬਾਈ ਕਾਂਗਰਸ ਨੂੰ ਵੋਟ ਪਾਉਣ ਦਾ?
ਕੋਈ ਗੱਲ ਨਹੀਂ ਹੈ ਬਸ।
ਬਸ ਕਾਂਗਰਸ ਨੂੰ ਵੋਟ ਪਾਉਣੀ। ਤੇ ਬਾਈ ਆਪਾਂ ਕਿਹਨੂੰ ਵੋਟ ਪਾਉਣੀ ਆ?
ਕਾਂਗਰਸ।
ਕਾਰਨ ਬਾਈ ਕਾਂਗਰਸ ਨੂੰ ਵੋਟ ਪਾਉਣ ਦਾ?
ਕੁਛ ਤਾਂ ਮਿਲੂਗਾ ਜੀ।
ਕੁਛ ਤਾਂ ਮਿਲੂਗਾ। ਮਤਲਬ ਬਾਕੀ ਜਿਹੜੇ ਹੈਗੇ ਨੇ, ਜਿਵੇਂ ਆਮ ਆਦਮੀ ਪਾਰਟੀ ਹੋ ਗਈ, ਆਪਣੇ ਸਿਮਰਨਜੀਤ ਸਿੰਘ ਮਾਨ ਹੋ ਗਏ ਜਾਂ ਹੋਰ ਪਾਰਟੀਆਂ ਨੇ, ਉਹਨਾਂ ਬਾਰੇ ਕੀ ਵਿਚਾਰ?
ਉਹਨਾਂ ਬਾਰੇ ਤਾਂ ਪਤਾ ਨਹੀਂ।
ਉਹਨਾਂ ਬਾਰੇ ਪਤਾ ਨਹੀਂ, ਕਾਂਗਰਸ ਨੂੰ ਵੋਟ ਪਾਉਣੀ ਆ। ਠੀਕ ਹੈ। ਤੇ ਆਪਾਂ ਹੁਣ ਕੁਝ ਹੋਰ ਬੰਦਿਆਂ ਨਾਲ ਬਾਈ ਗੱਲ ਕਰਦੇ ਆ, ਇਹਨਾਂ ਤੋਂ ਜਾਣਦੇ ਆ। ਤੇ ਬਾਈ ਕੀ ਨਾਮ ਹੈ ਆਪਣਾ?
ਅਲਮਾਸ ਖਾਨ।
ਅਲਮਾਸ ਖਾਨ। ਬਾਈ ਜੀ, ਇਸ ਵਾਰੀ ਜਿਹੜੀ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਲੋਕ ਸਭਾ ਦੀਆਂ, ਕਿਹਨੂੰ ਪਾ ਰਹੇ ਹੋ?
ਕਾਂਗਰਸ।
ਕਾਂਗਰਸ ਨੂੰ ਪਾ ਰਹੇ ਹੋ। ਕੋਈ ਖਾਸ ਕਾਰਨ?
ਵਧੀਆ, ਇਸ ਤਾਂ ਕਹਿੰਦੇ ਸਰਕਾਰ ਹੀ ਕਹਿੰਦੀ ਆਵੇ ਕਾਂਗਰਸ ਦੇ ਉੱਪਰ।
ਸਰਕਾਰ ਕਾਂਗਰਸ ਦੀ ਆਵੇ, ਕਿਉਂਕਿ ਕੇਂਦਰ। ਇਸ ਵਾਰੀ ਫਿਰ ਵੋਟ ਕਿਹਨੂੰ ਪਾਉਣੀ? ਖਹਿਰਾ ਸਾਹਿਬ ਨੂੰ। ਖਹਿਰਾ ਸਾਹਿਬ ਨੂੰ ਤਾਂ ਜ਼ਿਆਦਾਤਰ ਜਿਹੜੇ ਲੋਕ ਨੇ ਮ- ਅਹ ਮਲੇਰ ਦੇ ਵਿੱਚ। ਤੇ ਹਾਂਜੀ ਦੋਸਤੋ, ਹੁਣ ਆਪਾਂ ਨਵੇਂ ਕਿਲੇ ਪਹੁੰਚ ਚੁੱਕੇ ਹਾਂ। ਮਾਲੇਰਕੋਟਲੇ ਦਾ ਕਹਿੰਦੇ ਨੇ ਰਾਜਧਾਨੀ ਹੈ ਇਹ, ਜਿੱਥੋਂ ਰਾਜਨੀਤੀ ਦੀ ਜਿਹੜੀ ਹੈਗੀ ਆ ਮਤਲਬ ਦਿਸ਼ਾ ਨਿਰਦੇਸ਼ ਤੈਅ ਹੁੰਦੇ ਨੇ। ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਉਹਦੇ ਚ ਲੋਕਾਂ ਦਾ ਕੀ ਰੁਝਾਨ ਹੈ, ਕਿੱਧਰ ਨੂੰ ਕਹਿ ਰਹੇ ਨੇ ਲੋਕ, ਆਪਾਂ ਜਾਣਦੇ ਹਾਂ ਲੋਕਾਂ ਤੋਂ। ਤੇ ਉਰੇ ਜਿਹੜੇ ਹੈਗੇ ਨੇ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਉਰੇ ਰੌਣਕ ਲੱਗੀ ਰਹਿੰਦੀ ਆ, ਆਪਾਂ ਜਾਣਦੇ ਹਾਂ ਬਾਈ ਹੋਣੀ ਸਾਡੇ ਨਾਲ ਨੇ। ਹਾਂਜੀ ਬਾਈ ਜਾਨ, ਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਬਾਈ ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਪੈਣੀਆਂ ਨੇ ਇੱਕ ਤਰੀਕ ਨੂੰ, ਤੇ ਆਪਣਾ ਕੀ ਮਨ ਹੈ, ਕਿੱਧਰ ਬ- ਕਿਹੜੀ ਪਾਰਟੀ ਨੂੰ ਵੋਟ ਪਾਉ?
ਅਸੀਂ ਕਾਂਗਰਸ ਨੂੰ ਪਾਵਾਂਗੇ ਜੀ।
ਕਾਂਗਰਸ ਨੂੰ ਪਾਵਾਂ। ਕੋਈ ਖਾਸ ਕਾਰਨ ਬਾਈ ਕਾਂਗਰਸ ਨੂੰ ਵੋਟ ਪਾਉਣ ਦਾ?
ਕਾਂਗਰਸ ਸਾਡੇ ਵਾਸਤੇ ਵਧੀਆ ਜੀ।
ਕਾਂਗਰਸ ਵਧੀਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਹੋਰ ਬਾਈ ਉਹਨਾਂ ਤੋਂ ਜਾਣਦੇ ਆ। ਹਾਂਜੀ ਵੀਰੇ, ਸਲਾਮ ਅਲੈਕੁਮ ਜੀ, ਕੀ ਨਾਮ ਹੈ ਆਪਣਾ?
ਮਨਸਬ ਜੀ।
ਮਨਸਬ ਬਾਈ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ?
ਕਾਂਗਰਸ ਨੂੰ ਪਾਵਾਂਗੇ ਜੀ ਵੋਟ।
ਕਾਂਗਰਸ ਨੂੰ ਵੋਟ ਪਾਉਣੀ ਆ। ਲਓ ਜੀ, ਦੋ ਬੰਦੇ ਹੋਏ ਜਿਹੜੇ ਕਾਂਗਰਸ ਨੂੰ ਵੋਟ ਪਾਉਣਗੇ। ਬਾਈ ਤੁਹਾਡਾ ਕੋਈ ਖਾਸ ਕਾਰਨ?
ਪਰ ਕਾਂਗਰਸ ਵਧੀਆ ਪਾਰਟੀ ਹੈ ਜੀ ਔਰ ਸਾਰੇ ਗਰੀਬਾਂ ਦੀ ਹਮਦਰਦ ਆ।
ਗਰੀਬਾਂ ਦੇ ਹਮਦਰਦ ਹੈ। ਜਿਵੇਂ ਝਾੜੂ ਵਾਲਿਆਂ ਦੀ ਸਰਕਾਰ ਹੈ ਜੀ ਪੰਜਾਬ ਦੇ ਵਿੱਚ, ਉਹ ਵੀ ਕਹਿੰਦੇ ਨੇ ਵੀ ਅਸੀਂ ਗਰੀਬਾਂ ਦੇ ਹਮਦਰਦ ਹੈ।
ਉਹ ਗੱਲਾਂ ਬਾਤਾਂ ਨਹੀਂ ਜੀ ਉਹਨਾਂ ਦੀਆਂ, ਹੋਰ ਕੁਝ ਨਹੀਂ ਜੀ। ਬ- ਹਾਂ, ਆਪਣੀ ਵੋਟ ਕਾਂਗਰਸ ਪਾਵਾਂਗੇ ਜੀ।
ਮਤਲਬ ਆਪਣੀ ਵੋਟ ਕਾਂਗਰਸ ਨੂੰ। ਠੀਕ ਹੈ ਜੀ। ਤੇ ਅੱਗੇ ਬਾਈ ਉਹਨਾਂ ਤੋਂ ਜਾਣਦੇ ਆ। ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ ਜੀ?
ਮੁਹੰਮਦ ਸਲੀਮ।
ਮੁਹੰਮਦ ਸਲੀਮ ਬਾਈ ਜੀ, ਕਿਹਨੂੰ ਪਾਉਣੀ ਹੈ ਸੌਰੀ ਵੋਟ?
ਕਾਂਗਰਸ।
ਕਾਂਗਰਸ ਨੂੰ ਪਾਉਣੀ ਹੈ। ਕੀ ਬਾਤ ਹੈ ਜੀ। ਦੇਖੋ ਮਤਲਬ ਆਪਾਂ ਦੇਖ ਸਕਦੇ ਹਾਂ ਵੀ ਲੋਕਾਂ ਦਾ ਜਿਹੜਾ ਰੁਝਾਨ ਹੈ ਜ਼ਿਆਦਾਤਰ ਕੇਂਦਰ ਦੇ ਵਿੱਚ ਵੀ ਕਿਹੜੀ ਪਾਰਟੀ ਹੈ ਜਿਹੜੀ ਸਰਕਾਰ ਬਣਾ ਸਕਦੀ ਹੈ, ਤਾਂ ਕਰਕੇ ਕਾਂਗਰਸ ਨੂੰ ਵੋਟ ਪਾਉਣੀ ਆ। ਬਾਈ ਹੋਰ ਹੈਗੇ ਨੇ। ਹਾਂਜੀ ਵੀਰੇ, ਅਸੀਂ ਨਹੀਂ ਦੱਸ ਸਕਦੇ ਬਾਈ ਨੇ ਹਲੇ ਮਨ ਨਹੀਂ ਬਣਾਇਆ, ਬਾਈ ਦੱਸ ਨਹੀਂ ਦੱਸ ਸਕਦੇ, ਕੋਈ ਗੱਲ ਨਹੀਂ ਵੀਰੇ। ਆਪਾਂ ਕਿਹਨੂੰ ਵੋਟ ਪਾਉਣੀ ਹੈ ਜੀ?
ਕੋਈ ਇੰਟਰਸਟ ਨਹੀਂ।
ਆ ਬਾਈ ਉਹਨਾਂ ਨੂੰ ਕਹਿੰਦੇ ਸਾਨੂੰ ਕੋਈ ਇੰਟਰਸਟ ਨਹੀਂ ਹੈਗਾ। ਉਹਦਾ ਅੱਜ ਆਪਾਂ ਨੂੰ ਕਿੰਨੇ ਇਸ ਤਰ੍ਹਾਂ ਦੇ ਲੋਕ ਮਿਲ ਗਏ ਜਿਨ੍ਹਾਂ ਦਾ ਰਾਜਨੀਤੀ ਤੋਂ ਇਹ ਸਮਝ ਲਓ ਵੀ ਭਰੋਸਾ ਹੀ ਉੱਠਿਆ ਹੋਇਆ ਵੀ ਯਾਰ ਕਿਸੇ ਨੂੰ ਵੋਟ ਪਾਉਣੀ ਨਹੀਂ, ਕੋਈ ਫਾਇਦਾ ਹੀ ਨਹੀਂ, ਹਨਾ। ਤੇ ਕੁਝ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਜਾਓ ਆਜੋ, ਇੱਧਰ ਬੈਠੇ ਨੇ ਬਾਈ। ਅਹ ਬਾਈ ਸਲਾਮ ਅਲੈਕੁਮ ਜੀ। ਅਸੀਂ ਬਾਈ ਜਿਹੜਾ ਵੋਟਾਂ ਪੈਣੀਆਂ ਨੇ ਉਹਦੇ ਸਰਵੇ ਕਰ ਰਹੇ ਹਾਂ ਵੀ ਤੁਸੀਂ ਇਸ ਵਾਰੀ ਜਿਹੜੀਆਂ ਵੋਟਾਂ ਪੈਣੀਆਂ ਨੇ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ?
ਪਾਰਟੀ ਦੇ ਬਾਰੇ ਤਾਂ ਹੁਣ ਸੋਚਾਂਗੇ ਅਸੀਂ ਵੀ ਕਿਹੜੀ ਪਾਰਟੀ ਨੂੰ ਪਾਈਏ।
ਹਾਲੇ ਤੱਕ ਸੋਚਿਆ ਨਹੀਂ ਹੈਗਾ ਜੀ।
ਸੋਚਿਆ ਨਹੀਂ ਹੈ।
ਚਲੋ ਬਾਈ ਹੁਣੀ ਕਹਿੰਦੇ ਆਪਾਂ ਸੋਚ ਕੇ ਦੱਸਾਂਗੇ ਵੀ ਹਲੇ ਸੋਚਿਆ ਨਹੀਂ। ਬਾਈ ਤੁਸੀਂ?
ਅਜੇ ਟਾਈਮ ਆਊਗਾ ਜੀ, ਸੋਚ ਕੇ ਮੌਕੇ ਤੇ ਪਾਵਾਂਗੇ ਜੀ।
ਮੌਕੇ ਤੇ। ਕੀ ਨਾਮ ਹੈ ਆਪਣਾ?
ਮੁਹੰਮਦ ਉਸਮਾਨ।
ਮੁਹੰਮਦ ਉਸਮਾਨ। ਉਸਮਾਨ ਬਾਈ, ਵੋਟ ਕਿਹਨੂੰ ਪਾਉਣੀ ਹੈ ਇਸ ਵਾਰੀ?
ਕਾਂਗਰਸ ਨੂੰ।
ਕਾਂਗਰਸ ਨੂੰ। ਬਾਈ ਕਹਿੰਦੇ ਕਾਂਗਰਸ ਨੂੰ ਵੋਟ ਪਾਉਣੀ ਹੈ, ਕੋਈ ਖਾਸ ਕਾਰਨ?
ਬਸ ਜੀ ਵਧੀਆ ਹੈ ਸਾਰਿਆਂ ਨਾਲੋਂ।
ਸਾਰਿਆਂ ਨਾਲੋਂ ਵਧੀਆ, ਮਤਲਬ
ਕੰਮ ਵਧੀਆ ਕਰਾਊਗੀ। ਇੱਕ ਵਾਰ ਇੱਕ ਮੌਕਾ ਦੇ ਕੇ ਦੇਖ ਲੈਣੇ ਇਹਨੂੰ ਵੀ।
ਕੰਮ ਦੇਖ ਦੇਖ। ਬਾਈ ਆਪਣੀ ਵੋਟ ਹੈਗੀ ਆ?
ਵੋਟ ਹੈ।
ਆਪਣੀ ਵੋਟ ਨਹੀਂ ਹੈਗੀ, ਚਲੋ ਠੀਕ ਹੈ ਜੀ। ਤੇ ਕੁਝ ਹੋਰ ਲੋਕ ਵੀ ਹੈਗੇ ਨੇ ਜਿਨ੍ਹਾਂ ਤੋਂ ਆਪਾਂ ਜਾਣਦੇ ਆ। ਆਜੋ ਜੀ ਇੱਧਰ, ਬਾਈ ਹੁਣੀ ਬੈਠੇ ਨੇ। ਤੇ ਬਾਈ ਹੁਣੀ, ਬਾਈ ਜੀ ਥੋੜਾ ਦੋ ਮਿੰਟ ਲੈ ਸਕਦੇ ਆ? ਤੇ ਬਾਈ ਇਸ ਵਾਰੀ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਲੈ ਕੇ ਅਸੀਂ ਸਰਵੇ ਕਰ ਰਹੇ ਹਾਂ। ਤੇ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਮੁਹੰਮਦ ਰਫੀ।
ਮੁਹੰਮਦ ਰਫੀ ਜੀ, ਇਸ ਵਾਰੀ ਜਿਹੜੀਆਂ ਵੋਟਾਂ ਪੈਣੀਆਂ ਨੇ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ?
ਕਾਂਗਰਸ।
ਕਾਂਗਰਸ। ਕੋਈ ਖਾਸ ਕਾਰਨ ਕਾਂਗਰਸ ਨੂੰ ਵੋਟ ਪਾਉਣ ਦਾ?
ਬਸ ਵਧੀਆ ਲੱਗਦੀ ਹੈ ਸਰਕਾਰ ਸਾਨੂੰ।
ਸਰਕਾਰ ਵਧੀਆ ਲੱਗਦੀ। ਠੀਕ ਹੈ ਜੀ, ਬਾਈ ਨੇ ਗੱਲ ਨਹੀਂ ਮੁਕਾਤੀ, ਕਹਿੰਦੇ ਸਰਕਾਰ ਵਧੀਆ ਲੱਗਦੀ ਹੈ ਤੇ ਕਾਂਗਰਸ ਨੂੰ ਵੋਟ ਪਾਵਾਂਗੇ।
ਤੇ ਹੋਰ ਅਹ, ਬਾਈ ਹੈਗੇ ਨੇ। ਬਾਈ, ਆਪਣਾ ਕੀ ਨਾਮ ਹੈ?
ਮੁਹੰਮਦ ਅਕਬਰ।
ਅਕਬਰ ਜੀ, ਕਿਹਨੂੰ ਵੋਟ ਪਾ ਰਹੇ ਹੋ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ, ਠੀਕ ਹੈ। ਬਾਈ ਵੀ ਕਾਂਗਰਸ ਨੂੰ ਪਾਉਣਗੇ। ਬਾਈ, ਆਪਣੀ ਵੋਟ ਹੈਗੀ ਆ?
ਹਾਂ ਜੀ।
ਕਿਹਨੂੰ ਪਾ ਰਹੇ ਹੋ?
ਕਾਂਗਰਸ ਹੀ ਹੈ ਜੀ।
ਇਹ ਵੀ ਬਾਈ ਕਾਂਗਰਸ ਨੂੰ ਪਾ ਰਹੇ ਨੇ। ਦੇਖੋ, ਜ਼ਿਆਦਾਤਰ ਜਿਹੜਾ ਲੋਕਾਂ ਦਾ ਰੁਝਾਨ ਹੈ, ਆਪਾਂ ਦੇਖ ਲਈਏ, ਜਿਵੇਂ ਆਪਾਂ ਸੱਤ ਸੌ ਛਿਆਸੀ ਚੌਂਕ ਵੀ ਦੇਖ ਕੇ ਆਏ ਆ ਜਾਂ ਕਿਲੇ ਵੀ ਦੇਖ ਰਹੇ ਆ, ਲੋਕ ਕਾਂਗਰਸ ਵੱਲ ਨੂੰ ਜ਼ਿਆਦਾ ਹਨਾ ਜਿਹੜਾ ਹੈਗਾ ਝੁਕਾਅ ਜ਼ਿਆਦਾ। ਤੇ ਬਾਈ ਉਹਨਾਂ ਤੋਂ ਜਾਣਦੇ ਆ, ਅੰਦਰ ਵੀ ਹੈਗੇ ਨੇ ਬਾਈ। ਹਾਂਜੀ ਬਾਈ, ਸਲਾਮ ਅਲੈਕੁਮ ਜੀ ਸਾਰਿਆਂ ਨੂੰ। ਤੇ ਬਾਈ, ਜਿਹੜੀਆਂ ਇਸ ਵਾਰੀ ਵੋਟਾਂ ਪੈ ਰਹੀਆਂ ਨੇ, ਅਸੀਂ ਉਹਦੇ ਬਾਰੇ ਸਰਵੇ ਕਰ ਰਹੇ ਹਾਂ ਤੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਵੀ ਕਿਹਨੂੰ ਵੋਟ ਪਾਉਂਗੇ?
ਕਿਹੜੀ ਪਾਰਟੀ ਵਧੀਆ ਹੈ?
ਤੁਸੀਂ ਦੱਸੋ ਜੀ।
ਕਾਂਗਰਸ।
ਕਾਂਗਰਸ ਨੂੰ ਪਾ ਰਹੇ ਹੋ ਜੀ?
ਹਾਂ, ਪੱਕੀਆਂ ਨਜ਼ਾਰੇਦਾਰ ਵੋਟਾਂ ਪਾਵਾਂਗੇ ਕਾਂਗਰਸ ਨੂੰ ਯਾਰ, ਅਸੀਂ ਕਾਹਨੂੰ ਕਿਸੇ ਨੂੰ ਪਾਵਾਂਗੇ।
ਕੀ ਬਾਤ ਹੈ ਜੀ। ਕੋਈ ਖਾਸ ਕਾਰਨ? ਆਪਣਾ ਜਿਹੜਾ ਇਲਾਕਾ, ਜਿਵੇਂ ਉਰੇ ਤੁਸੀਂ, ਤੁਹਾਨੂੰ ਸਾਰਿਆਂ ਦੀ ਸੂਹ ਹੋਏਗੀ, ਕੀ ਮਾਹੌਲ ਕੀ ਹੈ ਇਲਾਕੇ ਦਾ?
ਮਾਹੌਲ ਜਿੰਨਾ ਚਿਰ ਕਾਂਗਰਸ ਉਰੇ ਰਹੂਗੀ, ਮਾਹੌਲ ਸਹੀ ਰਹੂਗਾ। ਜਦ ਕੋਈ ਹੋਰ ਪਾਰਟੀ ਆਊਗੀ, ਮਾਹੌਲ ਸਹੀ ਨਹੀਂ ਰਹਿੰਦਾ।
ਮਾਹੌਲ ਸਹੀ ਨਹੀਂ ਰਹਿੰਦਾ, ਮਤਲਬ ਇਸ ਕਰਕੇ ਜਿਹੜੀ ਹੈਗੀ ਹੈ ਕਾਂਗਰਸ ਨੂੰ। ਬਾਈ ਆਪਾਂ?
ਹਾਂ,
ਕਾਂਗਰਸ, ਕਾਂਗਰਸ ਜੀ।
ਕਾਂਗਰਸ ਨੂੰ।
ਕਾਂਗਰਸ ਨਹੀਂ ਪਾਵਾਂਗੇ।
ਲਓ ਜੀ, ਇਹ ਜਿਹੜੇ ਹੈਗੇ ਨੇ ਬਾਈ। ਹਾਂਜੀ ਵੀਰ।
ਇਹਦਾ ਇਹਦਾ ਪੱਕੀ ਕਾਂਗਰਸ ਦੀਆਂ ਵੋਟਾਂ ਨੇ।
ਤੇ
ਜਦ ਕੋਈ ਹੋਰ ਪਾਰਟੀ ਆ ਜਾਂਦੀ ਹੈ, ਕੁੱਟ ਕਟਾਪੇ ਬਥੇਰੇ, ਚੋਰੀਆਂ ਠੱਗੀਆਂ ਬਥੇਰੀਆਂ। ਹੁਣ ਇੱਥੇ ਕੁਛ ਵੀ ਨਹੀਂ ਹੈਗਾ ਚੱਲਦਾ ਜਦ ਕਾਂਗਰਸ ਆ ਜੂਗੀ।
ਠੀਕ ਹੈ ਜੀ। ਜੇ ਜਿਵੇਂ ਬਾਈ ਆਪਾਂ ਕਹਿ ਦਈਏ ਵੀ ਆਪਣੇ ਪੰਜਾਬ ਦੇ ਵਿੱਚ ਝਾੜੂ ਦੀ ਸਰਕਾਰ ਹੈ, ਉਹਨਾਂ ਨੂੰ ਦੋ ਸਾਲ ਹੋ ਗਏ, ਉਹਨਾਂ ਦੇ ਕੰਮ ਤੋਂ ਕਿੰਨਾ ਕੁ ਸੰਤੁਸ਼ਟ?
ਪਾਣੀ ਨਹੀਂ ਆਉਂਦਾ, ਕਹਿ ਕਹਿ ਦਿਨ ਅੱਠ ਦਿਨ ਨਹੀਂ ਪਾਣੀ ਆਇਆ।
ਅੱਛਾ ਜੀ।
ਲਾਈਟ ਨਹੀਂ ਆਉਂਦੀ, ਹੁਣ ਲਾਈਟ ਆਈ ਤੀ। ਦੁਪਹਿਰੇ ਦੁਪਹਿਰੇ ਮਾਰਦੇ ਆ ਉਹ ਧੁੱਪੇ ਭੁੱਖੇ।
ਅੱਛਾ ਜੀ, ਮਤਲਬ ਫਿਰ ਤੁਸੀਂ ਕੋਈ ਕੰਪਲੇਨ ਨਹੀਂ ਕੀਤੀ?
ਕੰਪਲੇਂਟ ਕਿਹਨੂੰ ਕਰੀਏ, ਇੱਥੇ ਕੌਣ ਸੁਣਦਾ?
ਕੋਈ ਨਹੀਂ ਸੁਣਦਾ। ਮਤਲਬ ਜਿਵੇਂ ਆਪਾਂ ਦੇਖਦੇ ਹਾਂ ਵੀ ਆਮ ਪਾਰਟੀ ਦਾਅਵਾ ਕਰਦੀ ਹੈ ਵੀ ਲੋਕਾਂ ਦੀ ਸਰਕਾਰ।
ਬਾਲਿਆ ਮੇਰਾ ਅੱਠ ਦਿਨ ਹੋ ਗਏ ਭਰੇ ਨੂੰ, ਪਾਣੀ ਮੋਟਰ ਨਹੀਂ ਆਉਂਦੀ। ਕਹਿੰਦੇ ਅੱਠ ਘੰਟੇ ਡਿਊਟੀ ਜਾਊਗੀ ਜੀ ਪਾਣੀ, ਅੱਠ ਘੰਟੇ ਆਉਂਦੀ ਉਹ ਨਹੀਂ।
ਅੱਛਾ ਜੀ,
ਠੀਕ ਹੈ ਨਾ, ਕੋਈ ਸੁਣਵਾਈ ਨਹੀਂ।
ਮਤਲਬ ਕੋਈ ਸੁਣਵਾਈ ਨਹੀਂ ਹੈਗੀ ਜੀ। ਠੀਕ ਹੈ ਜੀ, ਮਤਲਬ ਇਹ ਜਿਹੜੇ ਹੈਗੇ ਨੇ। ਤੇ ਦੋ ਹਜ਼ਾਰ ਬਾਈ ਦੇ ਵਿੱਚ ਕਿਹਨੂੰ ਪਾਈਆਂ ਸੀ ਆਪਾਂ ਨੇ ਵੋਟਾਂ?
ਅਸੀਂ ਕਾਂਗਰਸ ਨੂੰ।
ਕਾਂਗਰਸ ਨੂੰ ਪਾਈਆਂ। ਇਸ ਵਾਰੀ ਫੇਰ ਕਾਂਗਰਸ ਨੂੰ ਵੋਟਾਂ ਪਾਉਣੀਆਂ।
ਕਾਂਗਰਸ ਨੂੰ ਪੱਕੀ ਆ ਗਈ, ਕਾਂਗਰਸ ਆ ਗਈ ਸਮਝੋ, ਬਾਹਰ ਵੀ ਆ ਗਈ, ਉਰੇ ਵੀ ਆ ਗਈ।
ਠੀਕ ਹੈ ਜੀ, ਕੀ ਬਾਤ ਹੈ। ਤੇ ਬਾਈ ਨੇ ਤਾਂ ਐਲਾਨ ਕਰਦਾ, ਕਹਿੰਦੇ ਕਾਂਗਰਸ, ਕਹਿੰਦੇ ਕਾਂਗਰਸ ਜਿਤਾਉਣੇ ਆ।
ਕਾਂਗਰਸ ਪੱਕਾ ਸਾਡਾ ਬਲਾ।
ਬਾਈ ਕਹਿੰਦੇ ਸੈਂਟਰ ਦੇ ਵਿੱਚ ਵੀ ਕਾਂਗਰਸ ਨੇ ਆਉਣਾ ਤੇ ਉਰੇ ਵੀ ਆਉਣਾ। ਠੀਕ ਹੈ ਬਾਈ, ਤੇ ਆਪਾਂ ਕੁਝ ਹੋਰ ਲੋਕਾਂ ਤੋਂ ਜਾਣਦੇ ਆ ਕਿ ਕੀ ਮਾਹੌਲ ਹੈ ਇਸ ਵਾਰੀ ਜਿਹੜਾ ਹੈਗਾ ਵੋਟਾਂ ਨੂੰ ਲੈ ਕੇ। ਬਾਈ ਜੀ, ਸਲਾਮ ਅਲੈਕੁਮ ਸਾਰਿਆਂ ਨੂੰ। ਤੇ ਅਸੀਂ ਬਾਈ ਸਰਵੇ ਕਰ ਰਹੇ ਹਾਂ ਜਿਹੜਾ ਇਸ ਵਾਰੀ ਵੋਟਾਂ ਪੈਣੀਆਂ ਨੇ ਇੱਕ ਤਰੀਕ ਨੂੰ, ਤੇ ਤੁਹਾਡੇ ਵਿਚਾਰ ਜਾਣਨ ਆਇਆ ਵੀ ਕਿਹਨੂੰ ਪਾਓਗੇ ਵੋਟ
ਅਸਤਗਫਿਰੁੱਲਾਹ।
ਤੇ ਕਿਹਨੂੰ ਵੋਟ ਪਾ ਰਹੇ ਹੋ?
ਦੇ- ਦੇਖੋ ਜੀ, ਪਹਿਲਾਂ ਵੋਟ ਤਾਂ ਦੱਸਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ ਜੀ,
ਬੰਦੇ ਦੇ ਆਪਦੇ ਮਨ ਦੇ ਵਿੱਚ ਹੁੰਦੀ ਆ ਵੀ ਵੋਟ ਕਿਹਨੂੰ ਪਾਉਣੀ ਆ। ਕਿਸੇ ਨੂੰ ਪੜ੍ਹਾਏ ਤੇ ਪੜ੍ਹਿਆ ਜਾਂਦਾ ਨਹੀਂ ਹੁੰਦਾ, ਠੀਕ ਆ ਨਾ? ਬਹੁਤ ਪਤਾ ਸਾਨੂੰ ਖੁਦ ਪਤਾ ਹੁੰਦਾ। ਅਸੀਂ ਇਹ ਕਹਿਣਾ, ਜਿਹੜਾ ਕੋਈ ਆਪਣੇ ਬਾਦਸ਼ਾਹ ਆਵੇ ਮੁਲਕ ਦਾ, ਵਧੀਆ ਆਵੇ, ਸਭ ਨੂੰ ਕਿਹਾ ਕਿ ਕੱਖ ਨਾ ਦੇਖਣਾ ਚਾਹੀਦਾ ਉਹਨੂੰ।
ਚਲੋ
ਜਿਹੜੀ ਆਪਣੀ ਜਾਤ ਪਾਤ ਆ ਉਹ ਨਾ ਪਰਖੇ। ਇਨਸਾਨ ਦੀ ਜ਼ਿੰਦਗੀ ਇੰਨੀ ਕੁ ਆ, ਦੂਏ ਦਿਨ ਸੁਬਾਹ ਨੂੰ ਪਤਾ ਮੰਜੇ ਤੇ ਉੱਠਦਾ, ਕੋਈ ਸਾਦਾ ਨਹੀਂ ਪਤਾ।
ਪਤਾ ਨਹੀਂ ਕਿਸੇ ਦਾ ਨਹੀਂ ਪਤਾ। ਠੀਕ ਹੈ, ਠੀਕ,
ਕੁਦਰਤ ਵਾਲਾ ਕੋਈ ਮਰਜ਼ੀ ਬਾਦਸ਼ਾਹ ਬਣਾਵੇ, ਵਧੀਆ ਬਣਾਵੇ ਆਪਣੇ ਮੁਲਕ।
ਵਧੀਆ ਬਣਾਵੇ। ਬਾਈ ਜੀ ਨੇ ਵਧੀਆ ਦੁਆ ਕੀਤੀ ਹੈ ਤੇ ਬਾਕੀ ਆਪਾਂ ਬਾਕੀਆਂ ਤੋਂ ਜਾਣਦੇ ਹਾਂ। ਹਾਂਜੀ ਵੀਰੇ, ਆਪਾਂ ਆਪਣਾ ਕੀ ਰੁਝਾਨ ਹੈ, ਕਿੱਧਰ ਵੋਟ ਪਾਉਣੀ?
ਵੀਰੇ ਅਜੇ ਫਿਲਹਾਲ ਫਾਈਨਲ ਤਾਂ ਹੈ ਨਹੀਂ, ਮਤਲਬ ਮੌਕੇ ਦੀ ਹੁੰਦਾ ਵੋਟ ਦਾ ਤਾਂ।
ਫਿਰ ਵੀ ਮਨ ਜਿਹਾ ਤਾਂ ਬਣਿਆ ਹੁੰਦਾ ਵੀ ਯਾਰ ਇਹਨੂੰ ਪਾਵਾਂਗੇ।
ਨਹੀਂ, ਮਨ ਤਾਂ ਹੁਣ ਮੰਨੇ ਲਓ ਵੀਰ ਜੀ, ਮਤਲਬ ਸਾਰੇ ਕੈਂਡੀਡੇਟ ਵਧੀਆ ਨੇ, ਮਤਲਬ ਹੁਣ ਬਾਕੀ ਮੌਕੇ ਤੇ ਪਤਾ ਲੱਗਾ ਹੁੰਦਾ ਜੀ।
ਮੌਕੇ ਤੇ ਪਤਾ ਲੱਗੂਗਾ। ਤੇ ਬਾਈ ਉਹਨਾਂ ਨੇ ਕਹਿੰਦੇ ਹਲੇ ਪੱਤੇ ਨਹੀਂ ਖੋਲਣੇ ਅਸੀਂ ਆਪਣੇ। ਹਾਂਜੀ ਬਾਈ, ਮੌਕੇ ਤੇ ਪਤਾ ਲੱਗੂਗਾ।
ਨਹੀਂ ਆ ਵੀਰੇ, ਮੌਕੇ ਤੇ ਹੀ ਪਤਾ ਲੱਗੂ।
ਤੇ ਆ ਬਾਈ ਉਹਨਾਂ ਤੋਂ ਜਾਣਦੇ। ਹਾਂਜੀ ਵੀਰੇ, ਇਹ ਮੌਕੇ ਤੇ ਦੱਸਣਗੇ,
ਮੌਕੇ ਦੀ।
ਮੌਕੇ ਦੀ ਦੱਸਾਂਗੇ।
ਮੌਕੇ ਤੇ ਦੱਸਣਗੇ। ਹਾਂਜੀ ਭਾਈ, ਤੇ ਆਪਾਂ ਕਿੱਧਰ ਪਾਉਣੀ ਹੈ ਜੀ ਵੋਟ?
ਮੈਂ ਤਾਂ ਝਾੜੂ ਨੂੰ ਪਾਉਂਗਾ ਜੀ।
ਝਾੜੂ ਨੂੰ ਪਾਉਂਗੇ। ਝਾੜੂ ਨੂੰ ਪਾਉਣ ਦਾ ਕੋਈ ਖਾਸ ਕਾਰਨ ਜੀ?
ਬਸ ਖਾਸ ਕਰਕੇ ਪੰਜਾਬ ਦੀ ਸਰਕਾਰ ਹੈ ਨਾ ਜੀ, ਜੇ ਐਮਪੀ ਜਿੱਤੂਗਾ ਕੰਮ ਵਧੀਆ ਹੋਣਗੇ।
ਤੇ ਜਿਹੜੇ ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਜਿਵੇਂ ਝਾੜੂ ਦੀ ਆਪਣੇ ਉਰੇ ਐਮਐਲਏ ਆਏ ਤੇ ਸਰਕਾਰ ਆਈ, ਉਹਨਾਂ ਦੇ ਕੰਮ ਤੋਂ ਸੰਤੁਸ਼ਟ ਹੋ ਤੁਸੀਂ?
ਹਾਂ ਠੀਕ ਹੈ ਜੀ, ਕੰਮ ਵਧੀਆ ਚੱਲ ਰਿਹਾ।
ਕਿਹੜੇ ਕਿਹੜੇ ਕੰਮ ਤੁਹਾਨੂੰ ਉਹਨਾਂ ਦੇ ਵਧੀਆ ਲੱਗੇ?
ਬਸ ਸਾਰੇ ਕੰਮ ਵਧੀਆ ਨੇ, ਬਸ ਸ਼ਾਂਤੀ ਹੈ, ਬਸ ਸਾਰਿਆਂ ਨਾਲੋਂ ਬੜੀ ਤਾਂ ਗੱਲ ਤਾਂ ਇਹ।
ਸਭ ਤੋਂ ਵੱਡੀ ਸ਼ਾਂਤੀ ਹੈ। ਠੀਕ, ਕੁਝ ਹੋਰ ਜਿਹੜੇ ਹੈਗੇ ਨੇ, ਮਤਲਬ ਜਿਹੜੇ ਯੂਥ ਆ ਸਾਡੇ ਨਾਲ ਉਹ ਵੀ ਜੁੜੇ ਨੇ। ਤੇ ਬਾਈ ਆਪਾਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਆਉਣੀਆਂ ਨੇ ਉਹਨੂੰ ਲੈ ਕੇ, ਤੇ ਤੁਹਾਡੇ ਵਿਚਾਰ ਜਾਣਨ ਆਏ ਆ ਵੀ ਕਿਹਨੂੰ ਵੋਟ ਪਾ ਰਹੇ ਹੋ?
ਸਰਦਾਰ ਸਿਮਰਨ ਸਿੰਘ ਮਾਨ ਨੂੰ।
ਮਾਨ ਸਾਹਿਬ ਨੂੰ ਵੋਟ ਪਾ ਰਹੇ ਹੋ, ਕਿਆ ਬਾਤ ਹੈ। ਆਪਾਂ ਵੀਰੇ ਮਾਨ ਮਾਨ ਨੂੰ ਪਾ ਰਹੇ ਆ।
ਮਾਨ ਨੂੰ, ਮਾਨ ਨੂੰ, ਮਾਨ ਨੂੰ।
ਬਾਈ ਇਹ ਬਾਈ ਦੀ ਵੋਟ ਨਹੀਂ ਹੈਗੀ।
ਵੋਟ ਨਹੀਂ ਹੈਗੇ ਬਾਈ।
ਤੇ ਆਹ ਦੇਖੋ ਜੀ, ਤਿੰਨ ਵੋਟਾਂ ਜਿਹੜੀਆਂ ਹੈਗੀਆਂ ਨੇ ਮਾਨ ਸਾਹਿਬ ਨੂੰ ਨੇ। ਤੇ ਮਤਲਬ ਜਿਹੜਾ ਮਾਹੌਲ ਹੈ ਰਲਵਾਂ ਮਿਲਵਾਂ ਜਿਹਾ ਮਾਹੌਲ ਹੈ, ਬਾਕੀ ਅੱਗੇ ਜਾਣਦੇ ਆਪਾਂ ਲੋਕਾਂ ਤੋਂ। ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਮੁਹੰਮਦ ਆਸਰਫ।
ਮੁਹੰਮਦ ਅਸ਼ਰਫ। ਤੇ ਬਾਈ ਜਿਹੜੀਆਂ ਵੋਟਾਂ ਪੈਣੀਆਂ ਨੇ ਇਸ ਵਾਰੀ ਕਿਹੜੀ ਪਾਰਟੀ ਵੱਲ ਨੂੰ ਜਾਣ ਦਾ ਰੁਝਾਨ ਹੈ?
ਹਾਂਜੀ, ਕਾਂਗਰਸ ਨੂੰ ਜੀ।
ਕਾਂਗਰਸ ਨੂੰ। ਬਾਈ ਕੋਈ ਖਾਸ ਕਾਰਨ ਕਾਂਗਰਸ ਨੂੰ ਵੋਟ ਪਾਉਣ ਦਾ?
ਕਾਂਗਰਸ ਹੀ ਸਾਰਿਆਂ ਦੇ ਲਈ ਸਹੀ ਹੈ ਜੀ, ਬੀਜੇਪੀ ਸਹੀ ਨਹੀਂ ਹੈਗੀ। ਮੋਦੀ ਸਰਕਾਰ ਨੇ ਤਾਂ ਦਸ ਸਾਲ ਲਹੂ ਪੀ ਲਿਆ ਲੋਕਾਂ ਦਾ, ਕਦੇ ਕੋਈ ਮੁੱਦਾ ਕੱਢਤਾ, ਕੋਈ ਕਦੇ ਕੋਈ ਮੁੱਦਾ ਕੱਢਤਾ।
ਬੀਜੇਪੀ। ਠੀਕ ਹੈ ਜੀ, ਠੀਕ ਹੈ ਜੀ,
ਕਾਂਗਰਸ ਹਰ ਦੇ ਹੱਕ ਹੱਕ ਚ ਆਈ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਵਿੱਚ ਜਿਵੇਂ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਬਾਰੇ ਕੀ ਵਿਚਾਰ?
ਆਮ ਆਦਮੀ ਪਾਰਟੀ ਨੇ ਵੀ ਕੀ ਕੀਤਾ ਹੈ ਤੱਕ, ਢਾਈ ਸਾਲ ਤਾਂ ਹੋਣ ਵਾਲੇ ਨੇ ਵੀ ਕੀ ਕੀਤਾ।
ਜਿਵੇਂ ਇਹਨਾਂ ਨੇ ਕਿਹਾ ਬਦਲਾਅ ਲੈ ਕੇ ਆਵਾਂਗੇ, ਤੁਹਾਨੂੰ ਦਿਖਿਆ ਕੋਈ ਬਦਲਾਅ
ਕੋਈ ਬਦਲਾਅ ਨਹੀਂ ਆਇਆ, ਕੋਈ ਬਦਲਾਅ ਨਹੀਂ ਆਇਆ। ਇਹਨਾਂ ਤਾਂ ਹੋਰ ਸੈਂਟਰ ਤੋਂ ਪੈਸੇ ਲਈ ਜਾਂਦੇ ਨੇ, ਕਿਹੜਾ ਬਦਲਾਅ ਕਰਿਆ?
ਇਹਨਾਂ ਨੇ ਕਿਹਾ? ਮਤਲਬ ਤੁਸੀਂ
ਇਹ ਤਾਂ ਹੁਣ ਦੋ ਸਾਲਾਂ 'ਚ ਬਹੱਤਰ ਕਰੋੜ ਰੁਪਇਆ ਲਈ ਫਿਰਦੇ ਨੇ, ਇਹਨਾਂ ਕੋਈ ਬਦਲਾਅ ਨਹੀਂ ਕਰਿਆ।
ਠੀਕ ਹੈ ਜੀ, ਓਕੇ ਜੀ। ਬਾਕੀ ਜਿਵੇਂ ਸਿਹਤ ਸਹੂਲਤਾਂ ਬਾਰੇ ਇਹਨਾਂ ਨੇ ਕਿਹਾ ਸੀ ਜਾਂ ਸਿੱਖਿਆ ਬਾਰੇ ਕਿਹਾ ਸੀ,
ਇਹਨਾਂ ਹਜ਼ਾਰ ਰੁਪਏ ਮਹੀਨਾ ਵੀ ਕਿਹਾ ਸੀ, ਕੋਈ ਹਜ਼ਾਰ ਰੁਪਇਆ ਕਿਸੇ ਨੂੰ ਨਹੀਂ ਆਇਆ, ਇਹ ਢਾਈ ਸਾਲ ਹੋ ਗਏ ਇਹਨਾਂ ਦੀਆਂ ਗੱਲਾਂ ਨੇ।
ਮਤਲਬ ਤੁਹਾਡੀ ਜਿਹੜੀ ਵੋਟ ਹੋਏਗੀ ਕਾਂਗਰਸ ਨੂੰ ਹੋਏਗੀ।
ਹਾਂਜੀ,
ਤੇ ਕੀ ਮਾਹੌਲ ਹੈ ਆਪਣੇ ਏਰੀਆ ਦਾ, ਕੀ ਮਾਹੌਲ ਹੈ ਜੀ?
ਇੱਥੇ ਤਾਂ ਕਾਂਗਰਸ ਦੀ ਵੋਟ ਆ ਜੀ ਵੱਧ।
ਕਾਂਗਰਸ ਦੀ ਵੱਧ ਵੋਟ ਹੈ।
ਹਾਂਜੀ।
ਠੀਕ ਹੈ, ਤੇ ਬਾਈ ਨੇ ਏਰੀਆ ਦਾ ਵੀ ਦੱਸਤਾ, ਬਾਕੀ ਹੋਰ ਬੰਦਿਆਂ ਤੋਂ ਵੀ ਜਾਣਦੇ ਆ। ਹਾਂਜੀ, ਅਹ ਸਲਾਮ ਅਲੈਕੁਮ ਜੀ।
ਵਾਲੇਕੁਮ ਜੀ।
ਤੇ ਬਾਈ ਕਿਹਨੂੰ ਵੋਟ ਪਾਉਣ ਦਾ ਇਰਾਦਾ ਇਸ ਵਾਰੀ?
ਪੰਜੇ ਨੂੰ, ਪੰਜੇ ਨੂੰ, ਕਾਂਗਰਸ ਨੂੰ।
ਕਿਹੜੇ ਬੰਦੇ ਨੂੰ ਜੀ? ਕਾਂਗਰਸ ਨੂੰ ਪਾਉਣ ਦਾ ਇਰਾਦਾ। ਠੀਕ ਹੈ ਬਾਈ ਜੀ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਕਾਂਗਰਸ ਨੂੰ ਜਿਹੜੀ ਹੈਗਾ ਰੁਝਾਨ ਲੋਕਾਂ ਦਾ ਜ਼ਿਆਦਾ ਹੈ। ਤੇ ਹੋਰ ਆਪਾਂ ਅਹ, ਜਾਣਦੇ ਆ ਬਾਈ ਉਹਨਾਂ ਤੋਂ। ਇਹ ਬਾਈ ਨੂੰ ਤਾਂ ਰਹਿਣ ਦਿੰਦੇ ਆ, ਇਹਨਾਂ ਦੀ ਦੁਕਾਨ ਹੈ ਹਨਾ। ਆਪਾਂ ਅੱਗੇ ਚੱਲਦੇ ਆ ਅੱਗੇ ਆ, ਕਿਉਂਕਿ ਆਪਾਂ ਜਿਹੜਾ ਆਪਣਾ ਮੋਟਿਵ ਹੈ ਕਿ ਆਮ ਲੋਕਾਂ ਦੀ ਆਵਾਜ਼ ਹੈ ਜਿਹੜੀ ਹਨਾ, ਉਹ ਜਿਹੜੇ ਨੇਤਾ ਨੇ ਉਹਨਾਂ ਦੇ ਕੰਨ ਤੱਕ ਪਹੁੰਚੇ। ਤੇ ਆ ਬਾਈ ਉਹਨਾਂ ਤੋਂ ਜਾਣਦੇ ਆ। ਸਲਾਮ ਅਲੈਕੁਮ ਜੀ।
ਹਾਂਜੀ,
ਤੇ ਇਸ ਵਾਰੀ ਜਿਹੜੀਆਂ ਵੋਟਾਂ ਪੈਣੀਆਂ ਨੇ ਜੀ ਅਹ, ਲੋਕ ਸਭਾ ਦੀਆਂ, ਕਿਹਨੂੰ ਵੋਟ ਪਾਉਣ ਦਾ ਇਰਾਦਾ?
ਜੀ ਅੱਗੇ ਜਿਹਨੂੰ ਪਾਉਂਦੇ ਆ, ਅੱਗੇ ਕਿਹਨੂੰ ਪਾਈਏ?
ਹਾਂਜੀ, ਤੁਸੀਂ ਦੱਸੋ ਜੀ, ਅਸੀਂ ਸਰਵੇ ਕਰ ਰਹੇ ਹਾਂ ਆਮ ਲੋਕਾਂ ਦਾ ਵੀ ਆਮ ਲੋਕਾਂ ਦਾ ਕੀ ਰੁਝਾਨ ਹੈ।
ਤੁਸੀਂ ਦੱਸੋ ਜੀ ਕਿਹਨੂੰ ਪਾਈਏ?
ਅੱਛਾ, ਬਾਈ ਉਹਨਾਂ ਨੇ ਹਲੇ ਨਹੀਂ ਸੋਚਿਆ ਵੀ ਕਿਹਨੂੰ ਪਾਉਣੀ ਆ, ਤੇ ਹੋਰ ਬੰਦਿਆਂ ਤੋਂ ਜਾਣਦੇ ਆ ਬਾਈ ਉਹਨਾਂ ਤੋਂ।
ਭਾਈ ਹੁਣੀ ਕਹਿੰਦੇ ਅਸੀਂ ਨਹੀਂ ਦੱਸਣਾ। ਤੇ ਹਾਂਜੀ ਭਾਈ ਸਾਹਿਬ ਹੁਕਮ ਜੀ।
ਆਓ ਜੀ।
ਤੇ ਭਾਈ ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਪੈਣੀਆਂ ਨੇ ਵੀ ਕੀ ਰੁਝਾਨ ਆ ਲੋਕਾਂ ਦਾ, ਤੇ ਆਪਣਾ ਕੀ ਸੋਚ ਆ ਵੀ ਕਿਹਨੂੰ ਵੋਟ ਪਾਉਣੀ ਆਪਾਂ?
ਦੇਖੋ ਜੀ, ਜੇ ਸੋਚ ਬਾਰੇ ਅਸੀਂ ਪਹਿਲਾਂ ਹੀ ਦੱਸ ਦਈਏ, ਫਿਰ ਉਹ ਗੁਪਤ ਗੱਲ ਤਾਂ ਸਾਡੇ ਕੋਲ ਕੋਈ ਰਹੀ ਨਹੀਂ।
ਠੀਕ ਹੈ।
ਹਾਂ, ਅਸੀਂ ਆਪਣੇ ਮਨ ਦੇ ਨਾਲ ਸੋਚ ਵਿਚਾਰ ਕੇ ਜਿਹੜਾ ਸਾਨੂੰ ਕੈਂਡੀਡੇਟ ਵਧੀਆ ਲੱਗੇਗਾ, ਉਹਨੂੰ ਵੋਟ ਪਾਵਾਂਗੇ।
ਤੇ ਬਾਈ ਤੁਸੀਂ ਦੇਖ ਸਕਦੇ ਹੋ ਵੀ ਲੋਕ ਵੀ ਅੱਜ ਕੱਲ ਜਿਹੜੇ ਮੰਤਰੀਆਂ ਵਾਂਗੂ ਸਿਆਣੇ ਹੋ ਗਏ ਹਨਾ, ਕਹਿੰਦੇ ਟਾਈਮ ਤੇ ਪੱਤੇ ਖੋਲਾਂਗੇ। ਬਾਈ ਆਪਣੀ?
ਬਿਲਕੁਲ ਇਹੀ ਗੱਲ ਹੈ ਜੀ।
ਟਾਈਮ ਤੇ ਪੱਤੇ ਖੋਲਾਂਗੇ। ਤੇ ਕੁਝ ਹੋਰ ਜਿਹੜੇ ਹੈਗੇ ਨੇ ਆਮ ਪਬਲਿਕ, ਉਹਨਾਂ ਤੋਂ ਆਪਾਂ ਵਿਊ ਲੈ ਲਿਆ। ਅਹ ਭਾਈ ਅਸਲਾਮ ਅਲੈਕੁਮ ਜੀ ਸਾਰਿਆਂ ਨੂੰ। ਤੇ ਬਾਈ ਜਿਹੜੀਆਂ ਵੋਟਾਂ ਪੈਣੀਆਂ ਨੇ ਇੱਕ ਤਰੀਕ ਨੂੰ, ਅਸੀਂ ਉਹਦੇ ਬਾਰੇ ਇੱਕ ਸਰਵੇ ਕਰ ਰਹੇ ਹਾਂ ਤੇ ਤੁਹਾਡੇ ਵਿਚਾਰ ਜਾਣਨ ਆਏ ਹਾਂ, ਤੇ ਆਪਾਂ ਇੱਕ ਇੱਕ ਕਰਕੇ ਜਾਣਦੇ ਹਾਂ। ਹਾਂਜੀ ਬਾਈ, ਤੁਹਾਡਾ ਕੀ ਵਿਚਾਰ ਹੈ, ਕਿਹੜੀ ਪਾਰਟੀ ਨੂੰ ਵੋਟ ਪਾਓਗੇ? ਤੇ ਮੈਨੂੰ ਲੱਗਦਾ ਇਹਨਾਂ ਨੇ ਵੀ ਪੱਤੇ ਹਲੇ ਖੋਲਣਾ ਇਹਨਾਂ ਦਾ ਇਰਾਦਾ। ਕੋਈ ਨਹੀਂ, ਦੱਸ ਦਿਓ।
ਅਜੇ ਕੋਈ ਨਹੀਂ ਸੋਚਿਆ ਕਿ ਹੋਣੀ ਹੈ।
ਹਲੇ ਕੁਝ ਨਹੀਂ ਸੋਚਿਆ ਵੀ ਆਪਣਾ?
ਕੁਝ ਨਹੀਂ ਸੋਚਿਆ ਬਾਈ ਹਾਲੇ ਤਾਂ, ਮੌਕੇ ਤੇ ਦੇਖਾਂਗੇ।
ਤੇ ਬਾਈ ਉਹਨਾਂ ਦੇ ਵਿਚਾਰ ਜਾਣਦੇ ਹਾਂ। ਹਾਂਜੀ ਬਾਈ, ਆਪਾਂ ਕਿਹਨੂੰ ਵੋਟ ਪਾਉਣ ਦਾ ਸੋਚਿਆ?
ਕੜੀ ਮਜ਼ੇ ਤੇ ਕੋਈ ਵਧੀਆ ਗੱਲ ਨਹੀਂ।
ਮਤਲਬ ਬਾਈ ਉਹਨੇ ਕਹਿੰਦੇ ਫਿਰ ਵੀ ਵੋਟ ਪਾਉਂਗੇ, ਕਿਹਨੂੰ ਪਾਉਂਗੇ?
ਜੇ ਤੇ ਇਸ ਟਾਈਮ ਕੁਝ ਨਹੀਂ ਸੋਚਿਆ ਜੀ ਆਪਣੇ।
ਹਲੇ ਇਸ ਟਾਈਮ ਕੁਝ ਨਹੀਂ ਸੋਚਿਆ। ਬਈ ਆਪਾਂ ਨੇ?
ਬਸ ਜੀ ਇਹੀ ਕੁਝ ਕੁਝ ਨਹੀਂ ਸੋਚਿਆ।
ਇਹੀ ਕੁਛ ਹੈਗਾ। ਤੇ ਆਪਾਂ ਬਾਈ ਉਹਨਾਂ ਤੋਂ ਜਾਣਦੇ ਹਾਂ। ਹਾਂਜੀ ਬਾਈ ਜੀ, ਤੁਸੀਂ ਤਾਂ ਬਹੁਤ ਸਭ ਵੋਟਾਂ ਦੇਖ ਲਈਆਂ, ਬਹੁਤ ਚੇਂਜ ਦੇਖ ਲਏ ਹੋਣਗੇ ਹਨਾ ਦੇਸ਼ ਦੇ ਵਿੱਚ, ਤੁਹਾਡੀ ਕੀ ਸੋਚ ਹੈ, ਕਿਹਨੂੰ ਵੋਟ ਪਾਉਂਗੇ?
ਭਾਈ ਝਾੜੂ ਵਾਲਾ।
ਝਾੜੂ ਨੂੰ ਪਾਵਾਂਗੇ। ਝਾੜੂ ਨੂੰ ਪਾਉਣ ਦਾ ਕੋਈ ਖਾਸ ਕਾਰਨ?
ਕਾਰਨ ਦਾ ਕਿਹੜਾ, ਬਸ ਵਧੀਆ ਕੰਮ ਕਰਦੇ ਆ ਬਸ ਝਾੜੂ।
ਵਧੀਆ ਕੰਮ ਕਰਦੇ ਆ ਬਾਈ ਉਹਨੇ ਕਹਿੰਦੇ ਮਤਲਬ ਸਾਨੂੰ ਇੱਕ ਬੰਦੇ ਦੇ ਵਿਊ ਮਿਲ ਗਏ, ਕਹਿੰਦੇ ਝਾੜੂ ਨੂੰ ਪਾਓਗੇ। ਤੇ ਹਾਂਜੀ ਬਾਈ, ਆਪਾਂ ਕਿਹਨੂੰ ਪਾਵਾਂਗੇ ਵੋਟ?
ਭਾਈ ਝਾੜੂ ਨੂੰ ਪਾਵਾਂਗੇ।
ਝਾੜੂ ਨੂੰ ਪਾਵਾਂਗੇ। ਝਾੜੂ ਨੇ ਜਿਹੜੇ ਕੰਮ ਨੇ ਦੋ ਸਾਲਾਂ 'ਚ ਕੀਤੇ ਨੇ, ਉਹਨੂੰ ਦੇਖਦੇ ਹੋ ਜਾਂ ਵੈਸੇ?
ਜਿਹੜੇ ਦੋ ਸਾਲਾਂ 'ਚ ਉਹਨਾਂ ਨੇ ਕੰਮ ਕਰੇ ਨੇ, ਉਹਨਾਂ ਨੂੰ ਦੇਖਦੇ।
ਝਾੜੂ ਨੂੰ ਵੋਟ ਪਾਵਾਂਗੇ। ਠੀਕ ਹੈ ਬਾਈ। ਤੇ ਲਗਭਗ ਆਪਾਂ ਨੂੰ ਜਿਹੜਾ ਰੁਝਾਨ ਹੈ ਰਲਮਾ ਮਿਲਮਾ ਜਿਹਾ ਮਿਲ ਰਿਹਾ। ਤੇ ਕੁਝ ਹੋਰ ਜਿਹੜੀ ਯੂਥ ਆ ਸਾਡੇ ਨਾਲ ਜੁੜੀ ਆ ਬਾਈ ਦੀ। ਤੇ ਅਹ, ਬਾਈ ਅਸੀਂ ਨਾ ਸਰਵੇ ਕਰ ਰਹੇ ਹਾਂ ਜਿਹੜੀਆਂ ਵੋਟਾਂ ਪੈਣੀਆਂ ਨੇ ਉਹਨੂੰ ਲੈ ਕੇ, ਤੇ ਤੁਹਾਡੇ ਵਿਚਾਰ ਜਾਣਨੇ ਆ ਵੀ ਵੋਟ ਕਿਹਨੂੰ ਪਾਉਣੀ ਹੈ। ਕਿਹਨੂੰ ਪਾਉਂਗੇ ਬਾਈ ਵੋਟ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ। ਬਾਈ ਕੋਈ ਖਾਸ ਕਾਰਨ?
ਖਾਸ ਕਾਰਨ ਬਈ ਇਸ ਵਾਰ ਅਸੀਂ ਬਦਲਾਅ ਚਾਹੀਦਾ ਸਾਨੂੰ।
ਅੱਛਾ ਜੀ, ਠੀਕ ਹੈ ਜੀ। ਬਾਈ ਹੁਣੀ ਕਹਿੰਦੇ ਕਾਂਗਰਸ ਨੂੰ ਪਾਵੇ। ਬਾਈ ਆਪਾਂ?
ਹਾਂ ਜੀ, ਕਾਂਗਰਸ ਨੂੰ ਪੱਕੀ ਠੋਕ ਕੇ ਹੀ।
ਠੋਕੇ ਕਾਂਗਰਸ।
ਹਾਂ ਜੀ, ਠੋਕ ਕੇ।
ਕੀ ਬਾਤ ਹੈ।
ਮਤਲਬ ਰਾਹੁਲ ਗਾਂਧੀ ਚ ਗੁਣ ਲੱਗੇ ਨੇ ਜੀ ਦੋ ਚਾਰ ਵੀ, ਉਹ ਵਧੀਆ ਯੂਥ ਵਾਸਤੇ ਵੀ ਵਧੀਆ, ਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਉਹਨੇ ਕੰਮ ਕਾਰ ਵਧਾਉਣੇ ਨੇ।
ਕੰਮ ਕਰ ਮਤਲਬ ਹੁਣ ਹੈ ਨਹੀਂ ਕੰਮ ਕਰ?
ਨਹੀਂ ਨਹੀਂ ਬਈ, ਹੁਣ ਤਾਂ ਮੰਦਾ ਬਹੁਤ ਹੈ ਜੀ ਕਾਰੋਬਾਰਾਂ ਦੇ ਵਿੱਚ। ਇੱਕ ਆਪਾਂ ਦੇਖੀਏ ਹਰੇਕ ਕੰਮ ਦੀ ਮਹਿੰਗਾਈ ਬਹੁਤ ਹੋਈ ਹੈ, ਹਰੇਕ ਕੋਈ ਚੀਜ਼ ਆਪਾਂ ਰਾਸ਼ਨ ਲੈਣ ਜਾਂਦੇ ਹਾਂ, ਮਹਿੰਗਾਈ ਬਹੁਤ ਹੈ ਜੀ, ਹਰੇਕ ਚੀਜ਼ ਦੇ ਰੇਟ ਵੱਧ ਰਹੇ ਨੇ ਜੀ, ਇਹ ਕਾਰਨ ਹੈ ਜੀ।
ਮਤਲਬ ਇਹ ਕਾਰਨ ਹੈ ਕਿ ਮਹਿੰਗਾਈ ਬਹੁਤ ਵੱਡਾ ਮੁੱਦਾ, ਮਤਲਬ ਬਹੁਤੀ ਗੱਲ ਇਹ ਵੀ ਹੈ ਵੀ ਬਹੁਤੇ ਲੋਕ ਇਹਦੇ ਬਾਰੇ ਬੋਲਦੇ ਵੀ ਨਹੀਂ ਹੈਗੇ ਹਨਾ। ਤੇ ਚਲੋ ਵਧੀਆ ਗੱਲ ਹੈ ਬਾਈ। ਬਾਈ ਆਪਾਂ?
ਆਪਾਂ ਵੀ ਕਾਂਗਰਸ ਨੂੰ ਪਾਉਣੀ ਆ ਵੀਰੇ।
ਕਾਂਗਰਸ ਨੂੰ। ਬਾਈ ਜਿਵੇਂ ਇੱਕ ਅਸੀਂ ਲੋਕਾਂ 'ਚ ਵਿਚਰਦੇ ਹਾਂ, ਸਾਨੂੰ ਪਤਾ ਲੱਗਦਾ ਵੀ ਲੋਕ ਕਹਿੰਦੇ ਨੇ, ਕਹਿੰਦੇ ਯਾਰ ਵੋਟ ਤਾਂ ਪਾ ਦਈਏ, ਕਈ ਲੋਕ ਐਸ ਕਹਿੰਦੇ ਨੇ ਵੀ ਖਹਿਰਾ ਬੰਦਾ ਅ- ਇੱਧਰਲਾ ਨਹੀਂ ਹੈਗਾ, ਬਾਹਰਲਾ ਬੰਦਾ, ਤੇ ਫਿਰ ਵੀ ਤੁਸੀਂ ਕਾਂਗਰਸ ਨੂੰ ਪਾਓਗੇ?
ਹਾਂਜੀ, ਫੇਰ ਕੀ ਹੁੰਦਾ ਭਾਈ ਜਾਨ, ਕਾਂਗਰਸ ਨੂੰ ਹੀ ਪਾਵਾਂਗੇ ਆਪਾਂ। ਆਪਾਂ ਰਾਹੁਲ ਗਾਂਧੀ ਦੇਖਣਾ ਨਾ, ਉੱਪਰ ਰਾਹੁਲ ਗਾਂਧੀ ਆ ਰਿਹਾ।
ਮਤਲਬ ਜਦੋਂ ਕੇਂਦਰ ਦੀਆਂ ਵੋਟਾਂ ਹੁੰਦੀਆਂ ਨੇ।
ਰਾਹੁਲ ਗਾਂਧੀ ਨੂੰ ਵੀ ਦੇ ਕੇ ਦੇਖੋ ਨਾ ਆਪਾਂ, ਹੁਣ ਮੋਦੀ ਨੂੰ ਵੀ ਦੇਖ ਲਿਆ ਆਪਾਂ, ਉਹਨੂੰ ਵੀ ਦੇਖੋ ਹੁਣ।
ਹਾਂਜੀ ਬਾਈ।
ਬਈ ਆਪਾਂ ਕਹਿੰਦੇ ਆ ਨਾ ਵੀ ਖੈਰਾ ਬਾਹਰਲਾ, ਪਰ ਆਪਾਂ ਸੀਟ ਤਾਂ ਦੇਖੋ ਨਾ ਕਾਂਗਰਸ ਤੇ ਆਇਆ ਨਾ। ਹੁਣ ਕਾਂਗਰਸ ਦਾ ਉਰੇ ਕੋਈ ਲੀਡਰ ਹੈ ਹੀ ਨਹੀਂ, ਤਾਂ ਆਪਾਂ ਕਹਿੰਦੇ ਆ ਵੀ ਅਗਰ ਗੋਲਡੀ ਨੂੰ ਸੀਟ ਦਿੰਦੇ, ਇਹ ਗੋਲਡੀ ਪਹਿਲਾਂ ਵੀ ਤਾਂ ਐਮਐਲਏ ਵੀ ਹਰਿਆ ਹੋਇਆ, ਫਿਰ ਇੱਕ ਵਾਰੀ ਐਮਪੀ ਵੀ ਹਰਿਆ ਹੋਇਆ।
ਠੀਕ ਹੈ, ਮਤਲਬ ਤੁਹਾਨੂੰ ਇਹ ਡਿਸੀਜਨ ਬਿਲਕੁਲ ਸਹੀ ਲੱਗਿਆ ਸਾਰਾ?
ਹਾਂਜੀ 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 ਡਿਸੀਜਨ।
ਠੀਕ ਹੈ, ਤੇ ਬਾਈ ਤੋਂ ਵੀ ਜਾਣਦੇ ਆ ਤੇ ਬਾਈ ਦੀ ਸਮਾਈਲ ਦੱਸਦੀ ਹੈ ਵੀ ਬਾਈ ਤੁਸੀਂ ਕਿਹਨੂੰ ਪਾਓਗੇ ਵੋਟ?
ਕਾਂਗਰਸ ਨਹੀਂ ਵੀਰੇ।
ਕਾਂਗਰਸ ਨੂੰ ਪਾਓਗੇ। ਤੁਸੀਂ ਵੀ ਇਹਨਾਂ ਨਾਲ ਸਹਿਮਤ ਹੋ? ਕੀ ਬਾਤ ਹੈ, ਮਤਲਬ ਦੇਖ ਸਕਦੇ ਹੋ ਤੁਸੀਂ ਰਲਮਾ ਮਿਲਮਾ ਜਿਹਾ ਰੁਝਾਨ ਆ ਉਰੇ ਹਨਾ, ਤੇ ਬਹੁਤੇ ਲੋਕ ਨੇ ਜਿਹੜੇ ਮਤਲਬ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲ ਹੀ ਜਾ ਰਹੇ ਨੇ। ਉਮੀਦ ਕਰਦੇ ਹਾਂ ਜਿਹੜਾ ਅਸੀਂ ਉਪਰਾਲਾ ਕੀਤਾ ਤਾਂ ਕਿ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਲੀਡਰਾਂ ਤੱਕ ਪਹੁੰਚਾਈਏ, ਜਿਹੜੇ ਲੋਕਾਂ ਦੇ ਛੋਟੇ ਛੋਟੇ ਮੁੱਦੇ ਨੇ, ਲੋਕਾਂ ਦੀ ਸਮਝ ਚ ਆਉਂਦੇ ਨੇ, ਉਹ ਤੋਂ, ਅਹ, ਲੀਡਰਾਂ ਤੱਕ ਪਹੁੰਚਾਏ ਜਾਣ। ਉਮੀਦ ਕਰਦੇ ਹਾਂ ਸਾਡਾ ਉਪਰਾਲਾ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਕੱਲ ਨੂੰ ਫੇਰ ਆਪਾਂ ਮਿਲਾਂਗੇ ਮਲੇਰਕੋਟਲੇ ਦੇ ਖਾਸ-ਖਾਸ ਏਰੀਏ, ਜਿਵੇਂ ਸਰਹੰਦੀ ਗੇਟ ਹੋ ਗਿਆ, ਜਮਾਲਪੁਰਾ ਹੋ ਗਿਆ, ਇੱਥੋਂ ਦੇ ਲੋਕਾਂ ਦੇ ਕੀ ਵਿਚਾਰ ਨੇ। ਹੁਣ ਤੱਕ ਅੱਜ ਦੀ ਜਿਹੜੀ ਆਪਣੀ ਹੈਗੀ ਆ, ਇਹ ਤੋਂ ਇਹ ਅੰਦਾਜ਼ਾ ਲੱਗਦਾ ਕਿ ਜਿਹੜਾ ਮਲੇਰਕੋਟਲੇ ਦੇ ਵਿੱਚ ਜਾਂ ਸੰਗਰੂਰ ਲੋਕ ਸਭਾ ਸੀਟ ਦੇ ਵਿੱਚ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੀ ਹੈ ਜ਼ਿਆਦਾਤਰ, ਕਿਉਂਕਿ ਲੋਕ ਉਧਰ ਨੂੰ ਹੀ ਜਾ ਰਹੇ। ਬਾਕੀ ਕੱਲ ਨੂੰ ਫੇਰ ਮਿਲਾਂਗੇ ਇਸੀ ਸਮੇਂ ਤੇ ਇਹੀ ਪ੍ਰੋਗਰਾਮ ਦੇ ਨਾਲ ਦੁਬਾਰਾ। ਧੰਨਵਾਦ।